ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਿਛਲੇ ਛੇ ਮਹੀਨਿਆਂ ਤੋਂ ਪੰਜਾਬ ਹਰਿਆਣਾ ਬਾਰਡਰ ਡੱਬਵਾਲੀ ਵਿਖੇ ਧਰਨਾ ਦੇ ਰਹੇ ਕਿਸਾਨਾਂ ਨੇ ਅੱਜ ਆਪਣਾ ਧਰਨਾ ਸਮਾਪਤ ਕਰਕੇ ਮੁੜ ਪੰਜਾਬ ਵਿੱਚ ਦਾਖਲ ਹੋਣ ਤੋਂ ਬਾਅਦ ਖਨੌਰੀ ਜਾਣ ਦਾ ਐਲਾਨ ਕੀਤਾ ਤਾਂ ਹਰਿਆਣਾ ਵੱਲੋਂ ਕਿਸਾਨਾਂ ਨੂੰ ਪੁਲ ਤੇ ਹੀ ਰੋਕ ਦਿੱਤਾ ਗਿਆ। ਪ੍ਰਸ਼ਾਸਨ ਇਸ ਮੌਕੇ ਕਿਸਾਨਾਂ ਨੇ ਕਿਹਾ ਹੈ ਕਿ ਹਰਿਆਣਾ ਸਰਕਾਰ ਅਦਾਲਤੀ ਹੁਕਮਾਂ ਨੂੰ ਵੀ ਮੰਨਣ ਲਈ ਤਿਆਰ ਨਹੀਂ ਹੈ। ਅੱਜ ਆਪਣਾ ਡੱਬਵਾਲੀ ਧਰਨਾ ਸਮਾਪਤ ਕਰਨ ਤੋਂ ਬਾਅਦ ਉਹਨਾਂ ਨੇ ਖਨੌਰੀ ਵਿਖੇ ਧਰਨੇ ਵਿੱਚ ਸ਼ਾਮਲ ਹੋਣ ਲਈ ਹਰਿਆਣਾ ਦੇ ਰਸਤੇ ਪੰਜਾਬ ਵਿੱਚ ਦਾਖਲ ਹੋਣਾ ਸੀ, ਪਰ ਇਸ ਦੌਰਾਨ ਉਹਨਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਵਰਿਆਂ ਅਤੇ ਪੁਲਿਸ ਫੋਰਸ ਰਾਹੀਂ ਰੋਕ ਲਿਆ ਗਿਆ। ਉਹਨਾਂ ਕਿਹਾ ਕਿ ਉਹ ਚਾਹੁੰਦੇ ਹਨ ਕਿ ਹਰਿਆਣਾ ਸ਼ਾਂਤਮਈ ਢੰਗ ਨਾਲ ਪੰਜਾਬ ਵਿੱਚ ਦਾਖਲ ਹੋਵੇ, ਪਰ ਫਿਰ ਵੀ ਹਰਿਆਣਾ ਸਰਕਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ।
ਰਸਤੇ ਜਿਹੜੇ ਆ ਵੀ ਇਹ ਰੋਕਣੇ ਜਿਹੜੇ ਨਾ ਸੁਪਰੀਮ ਕੋਰਟ ਕਹਿ ਰਹੀ ਏ, ਨਾ ਹਾਈ ਕੋਰਟ ਕਹਿ ਰਿਹਾ, ਪਰ ਇਹ ਜਿਹੜੀਆਂ ਸੂਬਾ ਸਰਕਾਰ ਜਾਂ ਇੱਥੋਂ ਦਾ ਪ੍ਰਸ਼ਾਸਨ ਦਾ ਜਿਹੜਾ ਘਟੀਆ ਰਵੱਈਆ ਵੀ ਕੋਰਟ ਦੇ ਨਿਯਮਾਂ ਨੂੰ ਨਹੀਂ ਮੰਨਿਆ ਜਾ ਸਕਦਾ, ਕਿਸੇ ਉਹ ਕਾਨੂੰਨ ਕਾਇਦੇ ਨੂੰ ਨਹੀਂ ਮੰਨਿਆ ਜਾ ਸਕਦਾ। ਜਿਹੜੇ ਕਾਨੂੰਨ ਕਾਇਦੇ ਕਿ ਸਰਕਾਰ ਨੇ ਆਪ ਮੰਨਣੇ ਹੁੰਦੇ ਆ, ਜਨਤਾ ਤਾਂ ਤਾਂ ਹੀ ਮੰਨੂ ਜੇਕਰ ਸਰਕਾਰਾਂ ਮੰਨਦੀਆਂ। ਸਾਡੀ ਸਟੇਟ ਦੀ ਸਰਕਾਰ ਹੀ ਨਹੀਂ ਮੰਨ ਰਹੀ ਵੀ ਕੋਈ ਕਾਨੂੰਨ ਕਾਇਦਾ, ਤੇ ਜਿਹੜਾ ਕਿ ਸਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਅੱਜ ਸਵੇਰ ਤੋਂ ਰੋਡ ਦੇ ਉੱਤੇ ਰੋਕਿਆ ਜਾਵੇ, ਪਰੰਤੂ ਇੱਥੋਂ ਇੱਕ ਐਂਬੂਲੈਂਸ ਲੰਘ ਰਹੀ ਸੀ, ਉਹਦੇ ਨਾਲ ਵੀ ਪੂਰਾ ਜਿਹੜਾ ਠੀਕ ਢੰਗ ਨਾਲ ਵਤੀਰਾ ਨਹੀਂ ਇਹਨਾਂ ਨੇ ਕੀਤਾ ਗਿਆ। ਅਸੀਂ ਜਿਹੜਾ ਜਾਣਾ ਖਨੌਰੀ ਬਾਰਡਰ ਤੇ, ਤਿੰਨ ਦਿਨ ਤੋਂ ਪਹਿਲਾਂ ਤੋਂ ਪ੍ਰੈਸ ਦੇ ਵਿੱਚ ਗੱਲ ਚੱਲ ਰਹੀ ਹੈ ਵੀ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਅੰਦੋਲਨਕਾਰੀ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕੀਤੇ ਜਾਣਗੇ ਔਰ ਦਿੱਲੀ ਨੂੰ ਕੂਚ ਕੀਤਾ ਜਾਊਗਾ। ਪਰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੋਣ ਦੇ ਬਾਵਜੂਦ ਇੰਨੀ ਖੱਜਲ ਖੁਆਰੀ ਕਰਨੀ, ਮੈਂ ਸਮਝਦਾ ਵੀ ਸਰਕਾਰ ਵਾਸਤੇ ਤੇ ਪ੍ਰਸ਼ਾਸਨ ਵਾਸਤੇ ਇਸ ਤੋਂ ਵੱਧ ਨਲਾਇਕੀ ਨਹੀਂ ਹੋ ਸਕਦੀ। ਨਾ ਤਾਂ ਅਸੀਂ ਵਾਪਸ ਮੁੜਨ ਵਾਲਿਆਂ ਚੋਂ ਹਾਂ ਤੇ ਨਾ ਅਸੀਂ ਰਸਤਾ ਬਦਲਣ ਵਾਲਿਆਂ ਚੋਂ ਹਾਂ। ਅਸੀਂ ਜਿਹੜਾ ਉਹ ਰਸਤਾ ਚੁਣਿਆ ਹੋਇਆ ਹੈ ਉਸੇ ਰਸਤੇ ਤੇ ਜਾਣਾ ਹੈ, ਸਮਾਂ ਜਿੰਨਾ ਮਰਜ਼ੀ ਲੱਗ ਸਕਦਾ। ਇਹ ਪ੍ਰਸ਼ਾਸਨ ਦਾ ਤੇ ਇੱਥੋਂ ਦੇ ਸੂਬਾ ਸਰਕਾਰ ਦਾ ਕੰਮ ਹੈ ਵੀ ਕਿੰਨਾ ਸਮਾਂ ਲਵਾ ਸਕਦੀ ਹੈ, ਕਿੰਨਾ ਸਮਾਂ ਸਾਨੂੰ ਬਹਾ ਸਕਦੀ ਹੈ। ਅਸੀਂ ਇਹਨਾਂ ਦੋਵਾਂ ਕੰਮਾਂ ਦੇ ਵਿੱਚੋਂ ਵੀ ਨਹੀਂ ਕਰਾਂਗੇ, ਨਾ ਤਾਂ ਕੋਈ ਰਸਤਾ ਬਦਲਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਅਸੀਂ ਰੋਡ ਤੇ ਜਾਣਾ ਹੈ, ਰੋਡ ਤੇ ਚੱਲਣ, ਜੇਕਰ ਅੱਜ ਰੋਡ ਤੇ ਹੀ ਨਹੀਂ ਸਾਨੂੰ ਚੱਲਣ ਦਿੱਤਾ ਜਾ ਰਿਹਾ ਤੇ ਫਿਰ ਸਾਨੂੰ ਹੱਕ ਕਿੱਥੇ ਮਿਲਣਗੇ? ਹੱਕ ਵੀ ਨਹੀਂ ਮਿਲ ਸਕਦੇ। ਰੋਡ ਤੇ ਚੱਲਾਂਗੇ ਤੇ ਹੱਕ ਮਿਲਣਗੇ।
ਇੱਥੋਂ ਦੇ ਇੰਟੈਲੀਜੈਂਸੀ ਨੂੰ ਇਹ ਸਾਰੀ ਰਿਪੋਰਟ ਦਿੱਤੀ ਗਈ ਸੀ ਵੀ ਆਹ ਰਸਤੇ ਅਸੀਂ ਜਾਵਾਂਗੇ। ਕੱਲ੍ਹ ਸਾਰਾ ਦਿਨ ਸਾਡੇ ਵਰਕਰ ਝੋਪੜੀਆਂ ਸੀ ਜਾਂ ਟਰੈਕਟਰ ਟਰੈਨ ਸਾਮਾਨ ਜ਼ਿਆਦਾ ਸਾਂਭ ਰਹੇ ਸੀਗੇ। ਅੱਜ ਵੀ ਇਸ ਤਰ੍ਹਾਂ ਚੱਲ ਰਿਹਾ ਸੀ, ਪਰ ਤੜਕੇ ਅਤੀ ਨਿੰਦਣਯੋਗ ਕਹਾਂਗੇ ਹਰਿਆਣਾ ਸਰਕਾਰ ਦੀ ਘਟੀਆ ਕਾਰਜਕਾਰੀ ਕਹਿ ਲਈਏ ਕਿ ਇੱਕਦਮ ਆ ਕੇ ਇਹਨਾਂ ਨੇ ਇੱਥੇ ਫੋਰਸ ਲਾਤੀ, ਸਾਨੂੰ ਰੋਕ ਲਿਆ ਕਿ ਅੱਗੇ ਨਹੀਂ ਜਾਣ ਦਿੰਦੇ। ਅਸੀਂ ਪੁੱਛਿਆ ਵੀ ਹਾਂਜੀ ਕੀ ਨੁਕਸਾਨ ਆ ਜਾਂ ਕੀ ਆ ਤੁਹਾਡਾ, ਕਿਉਂ ਨਹੀਂ ਜਾਣ ਦਿੰਦੇ? ਕਹਿੰਦੇ ਨਹੀਂ, ਸਾਨੂੰ ਆਦੇਸ਼ ਆ ਵੀ ਇੱਥੇ ਸੜਕ ਤੇ ਰੋਕਾਂਗੇ।
ਜੇਕਰ ਸਾਡੇ ਹਰਿਆਣਾ ਸਰਕਾਰ ਹਾਈ ਕੋਰਟ ਦੀ ਜਾਂ ਸੁਪਰੀਮ ਕੋਰਟ ਦੇ ਪਾਲਣਾ ਹੁਕਮਾਂ ਦੀ ਪਾਲਣਾ ਨਹੀਂ ਕਰਦੀ ਤਾਂ ਸਾਨੂੰ ਨਿਆਂ ਕਿੱਥੋਂ ਮਿਲ ਜੂਗਾ? ਕਿਉਂਕਿ ਇਹਨਾਂ ਨੇ ਇੱਕ ਪਾਸੇ ਹਾਈ ਕੋਰਟ ਨੇ ਕਿਹਾ ਹੋਇਆ ਕੋਈ ਸੜਕ ਕਿਤੇ ਵੀ ਨਹੀਂ ਰੋਕੀ ਜਾਣੀ, ਪਰ ਅੱਜ ਤੁਸੀਂ ਦੇਖ ਰਹੇ ਹੋ ਕੜਾਕੇ ਦੀ ਧੁੱਪ ਦੇ ਵਿੱਚ ਲਗਭਗ ਸਾਢੇ ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਤੱਕ ਹਰਿਆਣਾ ਪ੍ਰਸ਼ਾਸਨ ਨੇ ਸਰਕਾਰ ਦੇ ਸਹਾਇ ਤੇ ਆਹ ਰੋਡ ਰਕਵਾਇਆ ਹੋਇਆ, ਜਿਹੜਾ ਕਿ ਬੜੇ ਜੱਦੋ ਜਹਿਦ ਨਾਲ ਅਸੀਂ ਕਹਿ ਰਹੇ ਸੀ ਵੀ ਆਰਾਮ ਨਾਲ ਅਸੀਂ ਸ਼ਾਂਤਮਈ ਢੰਗ ਤਰੀਕੇ ਨਾਲ ਆਪਦੇ ਵਹੀਕਲ ਲੈ ਕੇ ਜਾਣੇ ਨਾ, ਪਰ ਪਤਾ ਨਹੀਂ ਕੀ ਗੱਲ ਹਰਿਆਣਾ ਸਰਕਾਰ ਅਤੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਸਾਨੂੰ ਸੜਕ ਤੇ ਰੋਕ ਕੇ ਰੱਖਿਆ ਹੋਇਆ। ਭਾਵੇਂ ਤਾਂ ਪ੍ਰਸ਼ਾਸਨ ਇਹਨਾਂ ਦੀ ਵੀ ਗੱਲ ਚੱਲ ਰਹੀ ਆ, ਪਰ ਸਾਡੀ ਵੀ ਚੱਲ ਰਹੀ ਆ। ਅੱਗੇ ਦੇਖਾਂਗੇ ਕੀ ਨਿਕਲਦਾ, ਪਰ ਅਸੀਂ ਹਰ ਹਾਲਤ ਜਿਹੜਾ ਸਾਡਾ ਰਸਤਾ ਤੈਅ ਕੀਤਾ ਰੂਟ ਖਨੌਰੀ ਬਾਰਡਰ ਤੇ ਜਾਣ ਦਾ, ਉਹ ਇਹ ਪ੍ਰਸ਼ਾਸਨ ਨੇ ਦੇਖਣਾ, ਸਰਕਾਰ ਨੇ ਦੇਖਣਾ ਕਿੰਨਾ ਸਮਾਂ ਸੜਕ ਤੇ ਵਹਾਉਣਾ, ਕਿੰਨਾ ਸਮਾਂ ਲਾਉਣਾ, ਪਰ ਅਸੀਂ ਕੋਈ ਸੜਕ ਨਹੀਂ ਰੋਕਣੀ, ਨਾ ਹੀ ਰੋਕੀ ਆ। ਇਹ ਸਾਰੀ ਘਟੀਆ ਕਾਰਜਕਾਰੀ ਹਰਿਆਣਾ ਸਰਕਾਰ ਤੇ ਪ੍ਰਸ਼ਾਸਨ ਦੀ ਆ। ਅਸੀਂ ਇਸੇ ਰਸਤੇ ਖਨੌਰੀ ਬਾਰਡਰ ਤੇ ਜਾਵਾਂਗੇ, ਜਿਹੜਾ ਕਿ ਸਾਡਾ ਸਮਾਨ ਆ ਸਾਰਾ ਟਰੈਕਟਰ ਵਾਲੀਆਂ ਗੱਡੀਆਂ ਦੇ ਵਿੱਚ ਲੱਦਿਆ ਹੋਇਆ। ਅੱਗੇ ਵਧਣ ਲਈ ਅਸੀਂ ਤਿਆਰ ਹਾਂ, ਦੇਖਦੇ ਹਾਂ ਕੀ ਕਰਦਾ ਪ੍ਰਸ਼ਾਸਨ।
ਮੋਹਾਲੀ ਪੁਲਿਸ ਨੇ I T city ਇਲਾਕੇ ਵਿੱਚ ਦੋ ਬਦਨਾਮ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਦੋਵਾਂ ਮੁਲਜ਼ਮਾਂ ਨੇ ਜ਼ੀਰਕਪੁਰ ਅਤੇ ਮੋਹਾਲੀ ਵਿੱਚ ਕਾਰ ਖੋਹਣ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਦੋਵੇਂ ਦੋਸ਼ੀ ਬੁਲਟ ਮੋਟਰਸਾਈਕਲ ਤੇ ਸਵਾਰ ਸਨ। ਪੁਲਿਸ ਉਹਨਾਂ ਦਾ ਪਿੱਛਾ ਕਰ ਰਹੀ ਸੀ। ਪਲਕਸ਼ਾ ਯੂਨੀਵਰਸਿਟੀ ਦੇ ਪਿੱਛੇ ਸੈਕਟਰ ਇੱਕ ਸੌ ਇੱਕ ਵਿੱਚ ਮੀਂਹ ਕਾਰਨ ਗੋਲੀ ਚੱਲਣ ਕਾਰਨ ਦੋਵੇਂ ਮੁਲਜ਼ਮ ਫੜੇ ਗਏ। ਬਾਈਕ ਸਲਿੱਪ ਹੋਣ ਕਾਰਨ ਉਹ ਜ਼ਖਮੀ ਵੀ ਹੋ ਗਏ ਅਤੇ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਦੋਵਾਂ ਮੁਲਜ਼ਮਾਂ ਦੀ ਪਹਿਚਾਣ ਧਰਮਿੰਦਰ ਅਤੇ ਲੱਕੀ ਉਰਫ ਕਾਲਾ ਵਜੋਂ ਹੋਈ ਹੈ।
ਅ, ਅੱਜ ਅ, ਇੱਕ ਸੌ ਇੱਕ ਸੈਕਟਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋ ਸ਼ੱਕੀ ਸ਼ੱਕੀ ਵਿਅਕਤੀ ਜਿਹੜੇ ਆ ਘੁੰਮਦੇ ਘੁੰਮ ਰਹੇ ਨੇ। ਅ, ਸਾਡੇ I T city police station the team immediately active ਹੋ ਕੇ ਉਹਨਾਂ ਨੇ ਨਾਲ ਦੀ ਨਾਲ ਗਸ਼ਤ ਸ਼ੁਰੂ ਕਰ ਦਿੱਤੀ ਅਤੇ ਨਾਕਾਬੰਦੀ ਕੀਤੀ। ਅ, ਦੌਰਾਨੇ ਗਸ਼ਤ ਸਾਨੂੰ ਅ, ਇੱਕ ਸ਼ੱਕੀ ਮੋਟਰਸਾਈਕਲ ਜਿਹਦੇ ਦੋ ਵਿਅਕਤੀ ਸ਼- ਸਵਾਰ ਸੀਗੇ ਉਹ ਮਿਲੇ। ਜਦੋਂ ਉਹਨਾਂ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਪਿੱਛੇ ਪਿੱਛੇ ਸਾਡੀ ਪੁਲਿਸ ਪਾਰਟੀ ਵੀ ਉਹਨਾਂ ਦੇ ਨਾਲ ਉਹਨਾਂ ਦੇ ਪਿੱਛੇ ਪਿੱਛੇ ਗਈ। ਅੱਗੇ ਜਾ ਕੇ ਮੋਟਰਸਾਈਕਲ ਜਿਹੜਾ ਉਹਨਾਂ ਦਾ ਸਲਿੱਪ ਹੋ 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 ਜਾਂਦਾ ਤੇ ਉਹਨਾਂ ਦੇ ਕਾਫੀ ਸੱਟਾਂ ਵੱਜਦੀਆਂ ਨੇ ਤੇ ਉਹਨਾਂ ਦੀ ਜਿਹੜੇ ਲੱਤ ਹੈ ਉਹ ਵੀ ਜਿਹੜੀ ਫ੍ਰੈਕਚਰ ਹੋ ਜਾਂਦੀ ਹੈ ਤੇ ਇਹਨਾਂ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਟ੍ਰੀਟਮੈਂਟ ਲਈ। ਪ੍ਰੀਲਿਮਿਨਰੀ ਪੁੱਛਗਿੱਛ ਇਹ ਚੀਜ਼ ਸਾਹਮਣੇ ਆਈ ਹੈ ਕਿ ਬਾਰਾਂ ਜੁਲਾਈ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਾਰ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਕਾਰ ਸਨੈਚਿੰਗ ਤਾਂ ਨਹੀਂ ਹੋ ਪਾਈ, ਪਰ ਉਹ ਵਿਕਟਿਮ ਦੇ ਉੱਤੇ ਅ, ਚਾਕੂ ਦੇ ਵਾਰ ਕੀਤੇ ਉਹਨਾਂ ਨੇ ਅਤੇ ਉਹਦਾ ਮੋਬਾਈਲ ਤੇ ਜਿਹੜੇ ਪੈਸੇ ਸੀ ਉਹ ਖੋਹ ਲਏ ਸੀਗੇ। ਇਸ ਤੋਂ ਇਲਾਵਾ ਇਹ ਵੀ ਸਾਹਮਣੇ ਆਇਆ ਕਿ ਇਹ ਕਾਫੀ ਸਮੇਂ ਤੋਂ ਅ, ਕੁਝ ਸਮੇਂ ਤੋਂ ਇਹ ਜ਼ੀਰਕਪੁਰ ਰਹਿ ਰਹੇ ਸਨ ਤੇ ਇਹ ਕਾਫੀ ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਉਹਨੂੰ ਸਮਾਲ ਸਮਾਲ ਸਨੈਚਿੰਗਸ ਜਿਹੜੀਆਂ ਸੀਗੀਆਂ ਉਹ ਕਰ ਰਹੇ ਸਨ ਤੇ ਇਹਨਾਂ ਦੀ ਗ੍ਰਿਫਤਾਰੀ ਨਾਲ ਅ, ਜਿਹੜਾ I T city ਵਾਲਾ ਤੇ ਇੱਕ ਸੌ ਇੱਕ ਸੈਕਟਰ ਵਾਲਾ ਜਿਹੜਾ ਏਰੀਆ ਹੈਗਾ ਉੱਥੇ ਅ, ਜਿਹੜੀ ਸਨੈਚਿੰਗਸ ਹੈ ਉਹਨਾਂ ਨੂੰ ਠੱਲ ਪਏਗੀ। ਇਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਧਰਮਿੰਦਰ ਸਿੰਘ ਏਲੀਅਸ ਸਨੀ, ਜਿਹੜਾ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਅਤੇ ਜਿਹੜਾ ਵਿੱਕੀ ਏਲੀਅਸ ਕਾਲਾ, ਜਿਹੜਾ ਕਿ ਅ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇਹਨਾਂ ਦੇ ਤੌਰ ਤੇ ਹੋਈ ਹੈ। ਇਹਨਾਂ ਦੋਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ ਤਿੰਨ ਸੌ ਅ, ਤਿੰਨ ਸੌ ਦੋ ਦੇ ਕੇਸ ਦੇ ਵਿੱਚ, ਮਰਡਰ ਦੇ ਕੇਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਪੀਓ ਚੱਲਦਾ ਆ ਰਿਹਾ। ਇਹਨਾਂ ਦੀ ਤਲਾਸ਼ੀ ਦੌਰਾਨ ਦੋ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ। ਈਵਨ ਜਿਹੜਾ ਮੋਟਰਸਾਈਕਲ ਜਿਹੜੇ ਤੇ ਇਹ ਜਾ ਰਹੇ ਸਨ, ਉਹ ਵੀ ਅ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਉਹ ਵੀ ਚੋਰੀ ਦਾ motorcycle।
Amritsar Punjab State Special Operation Cell S S O C Amritsar ਨੇ ਕਾਰਵਾਈ ਕਰਦੇ ਹੋਏ ਦੋ ਅੰਤਰਰਾਜੀ ਹਥਿਆਰਾਂ ਦੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਤਸਕਰ ਹਥਿਆਰਾਂ ਦੀ ਖੇਪ ਪਹੁੰਚਾਉਣ ਪਹੁੰਚੇ ਸਨ, ਪਰ ਪੁਲਿਸ ਨੇ ਉਹਨਾਂ ਨੂੰ ਰੇਲਵੇ ਸਟੇਸ਼ਨ ਤੋਂ ਹਥਿਆਰਾਂ ਸਮੇਤ ਫੜ ਲਿਆ। ਪੁਲਿਸ ਨੇ ਮੁਲਜ਼ਮਾਂ ਕੋਲੋਂ ਛੇ ਦੇਸੀ ਪਿਸਤੌਲ ਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਐਸਐਸਓਸੀ ਅੰਮ੍ਰਿਤਸਰ ਨੂੰ ਐਤਵਾਰ ਸ਼ਾਮੀ ਕੇਂਦਰੀ ਖੁਫੀਆ ਏਜੰਸੀਆਂ ਤੋਂ ਹਥਿਆਰਾਂ ਦੀ ਤਸਕਰੀ ਦੀ ਸੂਚਨਾ ਮਿਲੀ ਸੀ।
ਹਾਂਜੀ ਸਰ, ਕਿਹੜੇ ਮਾਮਲੇ 'ਚ ਤੁਹਾਡਾ ਜੀ ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ?
ਇਹਨਾਂ ਕੋਲ ਛੇ ਪਿਸਟਲ ਰਿਕਵਰ ਕੀਤੇ ਸੀਗੇ ਰੇ- ਬ- ਰੇਲਵੇ ਸਟੇਸ਼ਨ ਅੰਮ੍ਰਿਤਸਰ ਲਾਗੋਂ।
ਤੇ ਸਰ, ਕਿੰਨੀਆਂ ਆਪਣਾ ਮਿਲੀਆਂ ਪਿਸਤਲਾਂ ਇਹਨਾਂ ਕੋਲ?
ਛੇ ਪਿਸਟਲ ਮਿਲੇ ਇਹਨਾਂ ਕੋਲ, ਛੇ ਰੌਂਦ ਮਿਲੇ ਨਾਲ ਇਹਨਾਂ ਕੋਲ।
ਰੌਂਦ ਕਿੰਨੇ ਮਿਲੇ ਜੀ? ਸਰ, ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਤਰਨ ਤਾਰਨ ਨੂੰ ਬਿਲੋਂਗ ਕਰਦੇ ਦੋਵੇਂ।
ਕਿਹੜੀ ਗੈਂਗ ਨਾਲ ਸੰਬੰਧਿਤ ਨਾਲ ਜੀ ਇਹ?
ਕਿਹੜੀ ਗੈਂਗ ਨਾਲ ਸੰਬੰਧ ਕਰਦੇ?
ਇਹ ਅਸੀਂ ਇਨਵੈਸਟੀਗੇਸ਼ਨ ਦਾ ਜੇ ਪਾਰਟ ਹੈ, ਅਸੀਂ ਅੱਗੇ ਗੱਲ ਕਰਦੇ ਹਾਂ।
ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਇਹਨਾਂ ਨੂੰ?
ਇਹਨਾਂ ਦਾ ਤਿੰਨ ਤਰੀਕ, ਅਠਾਰਾਂ ਤਰੀਕ ਤੱਕ ਰਿਮਾਂਡ ਮਿਲਿਆ ਇਹਨਾਂ ਦਾ।
ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਸਾਥੀ ਸ਼ਾਮਲ ਨੇ ਜੀ ਇਸ ਮਾਮਲੇ ਦੇ ਵਿੱਚ?
ਬਾਅਦ 'ਚ ਦੱਸਾਂਗੇ, ਅੰਡਰ ਇਨਵੈਸਟੀਗੇਸ਼ਨ ਅਜੇ ਕੇਸ,
ਸਰ, ਜਿਹੜੇ ਵੈਪਨ ਲਿਆਂਦੇ ਗਏ, ਕਿੱਥੋਂ
ਸਰ, ਜਿਹੜੇ ਜਿਹੜੇ
ਅਜੇ ਇਨਵੈਸਟੀਗੇਸ਼ਨ
ਲਿਆਂਦੇ ਗਏ ਜੀ?
ਜਿਹੜੇ ਵੈਪਨ ਲਿਆਉਂਦੇ ਇਹਨਾਂ ਨੇ, ਉਹ ਇੱਥੋਂ ਦੇ ਆ ਜਾਂ ਬਾਹਰ ਦੇ ਆ?
ਹੈ ਬਸ। ਮੈਂ ਕਿਹਾ ਬਸ, thank you,
ਮਾੜਾ ਜਿਹਾ
ਸਰ, ਕਿੱਥੋਂ ਲਿਆਂਦੇ ਜੀ
thank you.
ਦੱਸ ਦਿਓ ਨਾ।
ਵੈਪਨ ਇਹਨਾਂ ਨੇ?
ਐਮਪੀ ਤੋਂ ਲੈ ਕੇ ਆਏ ਪਿਸਟਲ ਬਸ,
ਹਾਂਜੀ, ਐਮਪੀ
ਐਮਪੀ ਤੋਂ।
ਐਮਪੀ ਤੋਂ
ਤੋਂ। ਸਰ, ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ ਇਹਨਾਂ ਦੀ ਉਮਰ
ਤਾਂ ਸਰ, ਇਹਨਾਂ ਨੇ ਦੇਣੇ ਓ ਯਾਰ, ਸਰ, ਇਹਨਾਂ ਨੇ
ਬਸ ਯਾਰ, thank you,
ਕਿੰਨੀ ਹੈ?
ਵੈਪਨ ਦੇਣੇ ਕਿੱਥੇ ਸੀ ਜੀ ਲਿਆ ਕੇ?
thank you, thank
ਸਰ
ਸਰ, ਇਹਨਾਂ ਵੈਪਨ ਲਿਆ ਕੇ ਦੇਣੇ ਕਿੱਥੇ ਸੀ ਜੀ ਇਹ?
ਸਰ, ਵੈਪਨ ਕਿੱਥੇ ਦੇਣੇ ਸੀ ਇਹਨਾਂ ਨੇ?
ਸਰ, ਵੈਪਨ ਲਿਆ ਕੇ ਦੇਣੇ ਕਿੱਥੇ ਸੀ ਜੀ ਇਹ?
ਸਰ, ਵੈਪਨ ਕਿੱਥੇ ਦੇਣੇ ਸੀ ਇਹਨਾਂ ਨੇ?
no comments ਯਾਰ,
ਥੋੜਾ ਮਾੜਾ ਜਿਹਾ
ਲਿਆ ਕੇ ਕਿੱਥੇ
ਪਲੀਜ਼ ਯਾਰ,
ਦੱਸ ਦਿਓ, ਵੈਪਨ
ਦੇਣੇ ਸੀ ਇਹਨਾਂ ਨੇ?
ਪਲੀਜ਼ ਯਾਰ, thank no comments.
ਦੇਣੇ ਕਿੱਥੇ ਸੀ ਇਹਨਾਂ ਨੇ? ਨਹੀਂ, ਇੱਥੇ ਲੈ ਕੇ ਆਏ ਅੰਮ੍ਰਿਤਸਰ, ਕਿੱਥੇ ਦੇਣੇ ਸੀ ਇਹਨਾਂ ਨੇ?
ਹਾਂਜੀ,
ਵੈਸੇ ਹੱਜ ਤੋਂ ਨਾ ਲੈ ਲਓ ਯਾਰ, ਬੱਚਿਆਂ ਤੋਂ ਤੁਸੀਂ
ਬੱਚੇ ਆ।
ਅੰਮ੍ਰਿਤਸਰ ਦੇ ਜੈਂਤੀਪੁਰ ਦੇ ਨਜ਼ਦੀਕ ਪਿੰਡ ਤਲਵੰਡੀ ਫੂਮਣਾ ਦੀ ਇੱਕ ਮਹਿਲਾ ਨਾਲ ਕੁੱਟਮਾਰ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਮਹਿਲਾ ਨੂੰ ਕੁਝ ਮਹਿਲਾਵਾਂ ਅਤੇ ਨੌਜਵਾਨਾਂ ਵੱਲੋਂ ਵਾਲਾਂ ਨਾਲ ਫੜ ਕੇ ਘਸੀਟ ਕੇ ਕੁੱਟਿਆ ਜਾ ਰਿਹਾ ਹੈ। ਤਿੰਨ ਚਾਰ ਲੋਕਾਂ ਵੱਲੋਂ ਇਸ ਮਹਿਲਾ ਦੀ ਬਹੁਤ ਬੁਰੀ ਤਰ੍ਹਾਂ ਪਿਟਾਈ ਕੀਤੀ ਜਾ ਰਹੀ ਹੈ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਹਾਂਜੀ ਮੈਂਬਰ ਸਾਹਿਬ, ਆ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਡਈ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਏ ਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ, ਕੀ ਕਾਰਨ ਆ ਇਹ?
ਇਹ ਵੀਰ ਜੀ, ਇਹੋ ਕਾਰਨ ਆ ਵੀ ਇਹ ਜਨਾਨੀ ਜਿਹੜੀ ਆ, ਇਹ ਕੱਚ ਕੁੱਚ ਸਾਡੇ ਜੋ ਵੀ ਟੁੱਟੀ ਪਲੇਟਾਂ ਆ ਜਾਂ ਘਰਾਂ 'ਚ ਲਾਈ ਦੀਆਂ ਇਹ ਤੇ ਕੱਚ ਕੁੱਚ ਬਲਬ ਬੁਲਬ ਸਾਰੇ ਸਾਡੀ ਪੈਲੀ ਸੁੱਟਦੇ ਆ। ਤੇ ਅਸੀਂ ਕੱਲ ਕੱਦੂ ਕਰਨਾ ਜਦੋਂ ਗਏ ਆ ਤੇ ਪੈਰ 'ਚ ਵੱਜ ਗਿਆ ਬਲਬ ਤੇ ਲਹੂ ਲੁਹਾਨ ਹੋ ਗਿਆ ਪੈਰ। ਤੇ ਅੱਜ ਵੀ ਪਾਣੀ ਵੇਖਣ ਗਏ, ਕੱਦੂ ਕਰਨ ਲੱਗੇ ਆ ਤੇ ਇਹ ਗਾਲ ਮੰਦਾ ਕਰਨ ਲੱਗ ਪਈ ਆ ਵੀ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਰ ਪਾਟਣ ਭਾਵੇਂ ਹੱਥ ਪਾਟਣ, ਮੈਂ ਤੇ ਕੂੜਾ ਕੰਧ ਏਦਾਂ ਹੀ ਸੁੱਟਣਾ। ਤੇ ਮੈਂ ਚੁੱਪ ਘਰ ਆ ਗਿਆ ਸੀ। ਪਿੰਡ ਦੀ ਪੰਚਾਇਤ ਨੂੰ ਕੱਲ ਦੀ ਇਤਲਾਹ ਦਿੱਤੀ ਸੀ ਤੇ ਅੱਜ ਵੀ ਸਵੇਰੇ ਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚੱਲ ਅਸੀਂ ਜਾ ਕੇ ਕਹਿ ਉਹਨੇ, ਤੁਸੀਂ ਨਾ ਜਾ, ਤੇ ਅਸੀਂ ਕਹਿ ਉਹਨੇ ਵੀ ਨਾ ਸੁੱਟ।
ਤੇ ਘਰ ਦੇ ਗਏ ਆ ਤੇ ਘਰਦਿਆਂ ਨੂੰ ਗੰਦ ਮਾਲ ਬੋਲਣ ਡੈ ਪਈ ਆ ਤੇ ਇਹਨਾਂ ਦੇ ਹੱਥੀਂ ਪੈ ਗਈ, ਇਹਨਾਂ ਦੇ ਵਾਲ ਫੜ ਲਏ, ਇਹਨਾਂ ਵੀ ਫੜ ਲਏ। ਤੇ ਜਦੋਂ ਇਹ ਘੁਲ ਪਈਆਂ ਆ ਤੇ ਕੁਛ ਉਹਦੇ ਚਾਚਾ ਸਹੁਰਾ ਤੇ ਚਾਚੀ ਸੱਸ ਆ, ਉਹ ਛਡਾਉਣ ਡਈ ਆ ਤੇ ਇੱਧਰੋਂ ਮੈਂ ਮੁੜ ਕੇ ਭੱਜਾ ਗਿਆ, ਮੈਂ ਜਾ ਕੇ ਛਡਾਇਆ, ਨਹੀਂ ਛੱਡਦੀਆਂ ਨਾ, ਇੱਕ ਦੂਜੀ ਦੇ ਵਾਲ ਘੁੱਟ ਕੇ ਫੜੇ ਸੀ। ਦੋ ਮੈਂ ਆਪਣੀ ਘਰ ਦੀ ਤੇ ਦਵੱਥੜਾਂ ਮਾਰੀਆਂ ਤੇ ਦੋ ਦੇ ਮਾਰੀਆਂ ਵੀ ਤੁਸੀਂ ਛੱਡੋ ਕੁੜੀ ਆ। ਮੈਂ ਤਾਂ ਆਪਣੀ ਘਰ ਦੀ ਨੂੰ ਕਿਹਾ ਵੀ ਤੁਸੀਂ ਆਏ ਕਿਉਂ ਲਾਮਾ ਦੇਣ, ਜਦੋਂ ਅਸੀਂ ਪਿੰਡ ਦੀ ਪੰਚਾਇਤ ਨੂੰ ਕਿਹਾ ਤੇ ਪਿੰਡ ਦੀ ਪੰਚਾਇਤ ਪੁੱਛੇ।
ਹਾਂਜੀ ਸਰ, ਇੱਕ ਤਲਵੰਡੀ ਖੁੰਮਣ ਤੋਂ ਕਿਰਨਦੀਪ ਕੌਰ ਵਾਈਫ ਆਫ ਬਲਵੰਤ ਸਿੰਘ ਵੱਲੋਂ ਦਰਖਾਸਤ ਆਈ ਹੈ ਜੀ ਕੁੱਟਮਾਰ ਸੰਬੰਧੀ, ਕੀ ਕਾਰਵਾਈ ਕੀਤੀ ਗਈ ਜੀ?
ਉਹਨਾਂ ਦੇ ਬਿਆਨਾਂ ਤੇ ਕੱਲ੍ਹ ਆਪਾਂ ਪਰਚਾ ਅਹ, ਰਾਤ ਹੀ ਦਿੱਤਾ ਸੀਗਾ, ਮੁਕੱਦਮਾ ਨੰਬਰ ਇਕਾਹਠ ਮਿਤੀ ਪੰਦਰਾਂ ਸੱਤ ਚੌਵੀ, ਅੰਡਰ ਸੈਕਸ਼ਨ ਹੈਗੀ ਇੱਕ ਸੌ ਪੰਦਰਾਂ, ਚੁਹੱਤਰ, ਸੈਵਨਟੀ ਸਿਕਸ, ਤਿੰਨ ਜ਼ੀਰੋ ਪੰਜ ਬੀ ਐਨ ਐਸ ਦੇ ਅਧੀਨ ਪਰਚਾ ਦਰਜ ਕਰਤਾ ਵਾ। ਇਹਦੇ ਵਿੱਚ ਜੋਗਿੰਦਰ ਸਿੰਘ ਤੇ ਉਹਦੀ ਵਾਈਫ ਬਲਜੀਤ ਕੌਰ ਦੀ ਜਿਹੜੀ ਹੈ ਉਹ ਅੱਜ ਅਰੈਸਟ ਪਾਤੀ ਹੈ। ਉਹਨਾਂ ਨੂੰ ਅੱਜ ਪੇਸ਼ ਅਦਾਲਤ ਕਰਵਾਇਆ ਗਿਆ ਵਾ। ਬਾਕੀ ਉਹਦਾ ਮੈਡੀਕਲ ਜਿਹੜੀ ਹੈਗੀ ਹੈ ਕਿਰਨਦੀਪ ਕੌਰ, ਮੈਡੀਕਲ ਆਉਣ ਤੇ ਜੋ ਵੀ ਮੈਡੀਕਲ 'ਚ ਆਏਗਾ ਉਹਦੇ ਅਧੀਨ ਕਾਰਵਾਈ ਕੀਤੀ ਜਾਏਗੀ।
ਇਹ ਸਰ।
ਬਡੂੰਗਰ ਦੇ ਵਿੱਚ ਦੋ ਗੁਆਂਢੀਆਂ ਦੀ ਹੋਈ ਆਪਸ ਦੇ ਵਿੱਚ ਝੜਪ ਤੇ ਔਰਤਾਂ ਤੇ ਮਰਦ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਗਿਆ। ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਮਾਡਲ ਟਾਊਨ ਇੰਚਾਰਜ ਰਣਜੀਤ ਸਿੰਘ ਨੇ ਦੱਸਿਆ ਕਿ ਦੋ ਗੁਆਂਢੀਆਂ ਦੀ ਆਪਸੀ ਕਹਾਸੁਣੀ ਨੂੰ ਲੈ ਕੇ ਮਾਮਲਾ ਇੰਨਾ ਵੱਧ ਗਿਆ ਕਿ ਇੱਕ ਦੂਜੇ ਨਾਲ ਕੁੱਟਮਾਰ ਤੱਕ ਪਹੁੰਚ ਗਏ, ਜਿਸ ਤੋਂ ਬਾਅਦ ਦੋਨਾਂ ਧਿਰਾਂ ਨੂੰ ਪਟਿਆਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੈ, ਪਰ ਜ਼ਖਮੀ ਜ਼ਰੂਰ ਹੋਏ ਹਨ।
ਕੀ ਨਾਮ ਹੈ ਜੀ?
ਜਗਦੀਸ਼ ਸਿੰਘ।
ਜਗਦੀਸ਼ ਸਿੰਘ ਜੀ, ਕਿੱਥੇ ਰਹਿੰਦੇ ਹੋ?
ਨਹੀਂ ਬਸਤੀ ਬਡੂੰਗਰ।
ਇਹ ਮਾਮਲਾ ਕੀ ਹੈ ਜਿਹੜੇ ਜ਼ਖਮੀ ਹੋਏ ਹੋ? ਕਿੰਨੇ ਬੰਦੇ ਜ਼ਖਮੀ ਹੋਏ ਹੋ?
ਸਾਡਾ ਪਰਿਵਾਰ ਚਾਰ ਹੋਏ ਜੀ।
ਕਾਰਨ ਕੀ ਹੈ?
ਕਾਰਨ ਜੀ ਉਹ ਦਾਰੂ ਪੀਂਦਾ ਸੀ ਬੈਠ ਕੇ, ਮੈਂ ਆਪਣੇ ਦਰਵਾਜ਼ੇ 'ਤੇ ਰੋਟੀ ਖਾ ਰਿਹਾ ਸੀ ਜੀ। ਉਸ ਤੋਂ ਬਾਅਦ ਮੈਂ ਉੱਠਿਆ ਜੀ, ਤਿੰਨੋਂ ਟੱਬਰ ਆ ਗਿਆ, ਮਤਲਬ ਤਿੰਨੋਂ ਭਾਈ ਆ ਗਏ ਜੀ।
ਕੌਣ ਕੌਣ?
ਧਰਮਿੰਦਰ ਜੀ, ਗੋਬਿੰਦ, ਟੀਟੂ।
ਇਹ ਕੀ ਕੰਮ ਕਰਦੇ ਆ ਸਾਰੇ?
ਇੱਕ ਫੌਜੀ ਹੈ ਜੀ, ਇੱਕ ਮੈਡੀ ਲੱਗਾ ਜੀ, ਇੱਕ ਚਾਰ ਟਿੱਕੀ ਦਾ ਕੰਮ ਕਰਦਾ। ਉਹਦੇ ਮਾਂ ਨੂੰ ਦੋ ਪੈਨਸ਼ਨਾਂ ਮਿਲਦੀਆਂ ਨੇ ਜੀ, ਉਹਦੇ ਸਿਰ ਤੋਂ ਉਹ ਮਾਂ ਦੇ ਨਾਲ ਰਹਿੰਦਾ ਉਹ।
ਕੋਈ ਪਾਰਟੀ ਦਾ ਵੀ ਹੈ?
ਪਾਰਟੀ ਹਾਂ।
ਕਿਹੜੀ ਪਾਰਟੀ ਤੋਂ ਹੈ?
ਪਹਿਲਾਂ ਅਕਾਲੀ ਦੀ, ਹੁਣ ਹੁਣ ਆਮ ਆਦਮੀ 'ਚ ਆ ਗਿਆ।
ਕੌਣ?
ਗੋਬਿੰਦ ਐਮ ਸੀ।
ਗੋਬਿੰਦ ਐਮਸੀ।
ਹਾਂ ਜੀ।
ਤੇ ਕਿੱਦਾਂ ਦੀ ਕੀ ਹੱਥ ਕਿੱਦਾਂ ਦੇ ਵਾਰ ਹਥਿਆਰਾਂ ਨਾਲ ਵਾਰ ਕੀਤਾ?
ਬਸਕਟ ਦਾ ਡੰਡਾ ਦੀ, ਗੜਾਸੀ ਸੀਗੀ, ਇੱਕ ਲੋਹੇ ਦਾ ਪੈਪ ਤੀ।
ਪੁਲਿਸ ਨੂੰ ਇਤਲਾ ਦਿੱਤੀ ਤੁਸੀਂ?
ਹਾਂ ਜੀ, ਰਿਪੋਰਟ ਲਿਖਾਈ ਆ। ਰਾਤ ਉੱਥੇ ਪੁਲਿਸ ਵਾਲੇ ਵੀ ਆ ਗਏ ਸੀਗੇ।
ਕਿ ਕਿ- ਕਿੰਨੇ ਵਜੇ ਦੀ ਗੱਲ ਹੈ ਇਹ?
ਰਾਤ ਨੂੰ ਸਾਢੇ ਦਸ ਦਸ ਵਜੇ ਦੀ ਹੈ ਜੀ।
ਪਹਿਲਾਂ ਵੀ ਕਦੀ ਇਹ ਤੰਗ ਪਰੇਸ਼ਾਨ ਕੀਤਾ ਸੀ ਇਹਨਾਂ ਨੇ?
ਹਾਂ ਜੀ ਹਾਂ, ਤਿੰਨ ਵਾਰ ਮੇਰੇ ਉੱਪਰ ਸਕੂਟਰੀ ਚੜ੍ਹਾਉਣ ਦੀ ਕੋਸ਼ਿਸ਼ ਕਰੀ ਉਹਨੇ, ਧਰਮਿੰਦਰ ਨੇ ਜੀ।
ਕਿੰਨੇ? ਹੁਣ ਕਿੱਦਾਂ ਦੀ ਕਾਰਵਾਈ ਦੀ ਉਹ ਮੰਗ ਕਰਦੇ ਹੋ?
ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ। ਹੈਗੀ ਨਹੀਂ।
ਠੀਕ ਹੈ।
ਉਹ।
ਅਹ ਰਜਿੰਦਰਾ ਹਸਪਤਾਲ ਤੋਂ ਇਤਲਾਹ ਆਈ ਸੀ ਕਿ ਦੋ ਪਾਰਟੀਆਂ ਇੱਥੇ ਐਡਮਿਟ ਹੋਈਆਂ ਨੇ, ਜਿਹਦੇ ਵਿੱਚ ਇੱਕ ਧਰਮਿੰਦਰ ਸਿੰਘ ਵਾਸੀ ਬਡੂੰਗਰ ਤੇ ਦੂਜੇ ਪਾਸੇ ਜਗਦੀਸ਼ ਸਿੰਘ ਪੁੱਤਰ ਗੁਰਨਾਮ ਸਿੰਘ, ਇਹਨਾਂ ਦੇ ਤਿੰਨ ਚਾਰ ਲੜਕੇ ਹੋਰ ਜਿਹੜੇ ਸੱਟਾਂ ਲੱਗਣ ਕਰਕੇ ਦਾਖਲ ਹੋਏ ਸੀ। ਜਿਨ੍ਹਾਂ ਵਿੱਚ ਅਸੀਂ ਇਹਨਾਂ ਦੇ ਬਿਆਨ ਦੋਨਾਂ ਦੋਨਾਂ ਦੇ ਬਿਆਨ ਹਾਸਲ ਕੀਤੇ ਗਏ ਨੇ ਤੇ ਬਿਆਨ ਹਾਸਲ ਕੇ ਨਾ ਬਿਆਨ ਇਹਨਾਂ ਦਾ ਪੜਤਾਲ 'ਚ ਰੱਖਿਆ ਹੋਇਆ, ਕਿਉਂਕਿ ਦੋਨਾਂ ਧਿਰਾਂ ਇੱਕ ਦੂਜੇ ਤੇ ਬਲੇਮ ਕਰ ਰਹੇ ਨੇ, ਦੋਨੇ ਗਵਾਹ ਹੋਏ, ਦੋਨੇ ਪਾਸੇ ਗੁਆਂਢੀ ਨੇ ਇਹ, ਕੋਈ ਕੋਈ ਆਪਣੇ ਬਲੇਮ ਕਰ ਰਹੇ ਨੇ ਦੋਨੇ ਇੱਕ ਦੂਜੇ ਨੂੰ। ਹਾਂਜੀ, ਕੋਈ ਇੱਕ ਇੱਕ ਲੇਡੀ ਦੇ ਵੀ ਸੱਟ ਲੱਗੀ। ਅਸੀਂ ਇਹਨਾਂ ਦੀ ਅੱਜ ਪੜਤਾਲ ਕਰਨ ਤੋਂ ਬਾਅਦ ਜਿਹੜੀ ਕਾਰਵਾਈ, ਜਿਹੜੀ ਬਣਦੀਆਂ ਧਾਰਾਵਾਂ ਤਹਿਤ ਜਿਹੜੀ ਵੀ ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊ। ਇਹ ਆਪਸ 'ਚ ਆਂਢੀ ਗੁਆਂਢੀ ਨੇ।
ਪਟਿਆਲਾ ਦੇ ਵਿੱਚ ਬਣੇ ਨਵੇਂ ਬੱਸ ਸਟੈਂਡ ਦੇ ਸਾਹਮਣੇ ਦੋ ਟਰੱਕਾਂ ਦੇ ਆਪਸ ਵਿੱਚ ਹੋਏ ਟੱਕਰ ਵਿੱਚ, ਜਿਸ ਦੇ ਵਿੱਚ ਇੱਕ ਇੱਟਾਂ ਦੇ ਨਾਲ ਭਰਿਆ ਹੋਇਆ ਟਰੱਕ ਪਲਟਿਆ ਤੇ ਟਰੱਕ ਪਲਟਣ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਹੋ ਰਿਹਾ ਪਰੇਸ਼ਾਨੀ। ਦੱਸ ਦਈਏ ਕਿ ਫਿਲਹਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੈ, ਪਰ ਸੜਕ ਦੇ ਉੱਪਰ ਹੀ ਚੱਲ ਰਹੀ ਆਵਾਜਾਈ ਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਗੋਲੀਬਾਰੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਫਿਰੋਜ਼ਪੁਰ ਵਿੱਚ ਅੱਜ ਇੱਕੋ ਦਿਨ ਵਿੱਚ ਦੋ ਥਾਵਾਂ ਤੇ ਗੋਲੀਬਾਰੀ ਹੋਈ, ਜਦੋਂ ਕਿ ਪੁਲਿਸ ਸੁਰੱਖਿਆ ਦਾ ਦਾਅਵਾ ਕਰ ਰਹੀ ਹੈ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਬਗਦਾਦੀ ਗੇਟ ਨੇੜੇ ਵਾਪਰੀ। ਫਿਰੋਜ਼ਪੁਰ ਦੇ ਬਗਦਾਦੀ ਗੇਟ ਨੇੜੇ ਇੱਕ ਨੌਜਵਾਨ ਨੂੰ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਨੌਜਵਾਨ ਰਾਜਵੀਰ ਨੇ ਦੱਸਿਆ ਕਿ ਉਹ ਕਿਸੇ ਵਿਆਹ ਤੋਂ ਆ ਰਿਹਾ ਸੀ ਕਿ ਬਗਦਾਦੀ ਫਾਟਕ ਨੇੜੇ ਚੰਡੀਗੜ੍ਹ ਨੰਬਰ ਵਾਲੀ ਗੱਡੀ ਨੇ ਆ ਕੇ ਟੱਕਰ ਮਾਰ ਕੇ ਫਰਾਰ ਹੋ ਗਿਆ।
ਭਾਜੀ, ਕੀ ਨਾਮ ਕੀ ਤੁਹਾਡਾ?
ਭਾਈ, ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਅਹ ਕੀ ਘਟਨਾ ਵਾਪਰੀ?
ਘਟਨਾ ਭਾਜੀ ਇਹ ਨਾ ਕਿਤੇ ਪਤਾ ਨਹੀਂ ਉਹਨਾਂ ਨੂੰ ਨਸ਼ਾ ਕੀਤਾ ਸੀ, ਕੀ ਕੀਤਾ ਸੀ ਉਹਨਾਂ ਬੰਦਿਆਂ ਨੇ। ਉਹਨਾਂ ਗੱਡੀ ਲਾਈ ਇਹਨਾਂ ਕੋਲ, ਗੱਡੀ ਲਾ ਕੇ ਭਜਾ ਲਈ। ਅਲਟੋ ਨੰਬਰ ਸੀਗਾ, ਚੰਡੀਗੜ੍ਹ ਨੰਬਰ ਸੀਗੀ ਗੱਡੀ, ਤੇ ਉਹਨਾਂ ਭਜਾ ਲਈ ਤੇ ਲਿਆ ਅੱਗੇ ਸੀਗਾ ਟ੍ਰੈਫਿਕ, ਉੱਥੇ ਆ ਕੇ ਨਾ ਥੋੜਾ ਜਾਮ ਸੀ ਤੇ ਗੱਡੀ ਰੁਕ ਗਈ। ਪਿੱਛੇ ਇਹਨਾਂ ਦੀ ਸੀ, ਇਹਨਾਂ ਲਿਆ ਕੇ ਰੋਕ ਲਈ ਤੇ ਇਹਨਾਂ ਦਾ ਉੱਥੇ ਨਾ ਜਿਵੇਂ ਬਹਿਸ ਵਸਈਆ ਹੋ ਹੀ ਜਾਂਦਾ ਵੀ ਇਹਨਾਂ ਕਿਹਾ, ਤੇ ਉਨੇ ਚਿਰ ਨੂੰ ਰ- ਰਸ਼ ਸੀਗਾ, ਮੇਰੀ ਦੁਕਾਨ ਸ਼ਾਪ ਲੱਗ ਗਈ, ਮੈਂ ਆ ਗਿਆ ਭੱਜ ਕੇ ਉੱਥੇ। ਜਿੰਨੇ ਚਿਰ ਨੂੰ ਮੈਂ ਪਹੁੰਚਾ ਤੇ ਮੈਂ ਇਹਨਾਂ ਨੂੰ ਹਟਾਤਾ। ਮੈਂ ਕਿਹਾ ਯਾਰ ਛੱਡੋ ਪਰਾਂ, ਆਪਾਂ ਭਰਾ ਸੱਜਣ ਬੇਲੀ ਹੈਗੇ ਆ ਸਾਰੇ, ਆਪਾਂ ਇੱਥੋਂ ਰਹਿਣ ਵਾਲੇ ਆ, ਵੀ ਛੱਡੋ ਪਰਾਂ। ਤੇ ਮੈਂ ਛਡਾਉਣ ਲੱਗ ਪਿਆ। ਉਹ ਪਤਾ ਨਹੀਂ ਬੰਦੇ ਨੇ ਕੀ ਨਸ਼ਾ ਕੀਤਾ ਸੀ, ਕੀ ਕੀਤਾ, ਸਾਨੂੰ ਇਸ ਬਾਰੇ ਨਹੀਂ ਪਤਾ ਵੀ ਉਹਦਾ ਆਪਦਾ ਪਿਸਟਲ ਸੀ ਜਾਂ ਜਾਂ ਨਜਾਇਜ਼ ਸੀ, ਸਾਨੂੰ ਇਸ ਬਾਰੇ ਵੀ ਨਹੀਂ ਪਤਾ। ਉਹਨੇ ਪਿਸਟਲ ਕੱਢਿਆ, ਲੋਡ ਕੀਤਾ, ਇੱਕ ਫਾਇਰ ਹਵਾਈ ਕੀਤਾ, ਤਿੰਨ ਸਾਡੇ ਮਾਰੇ, ਜਿਹਦੇ ਵਿੱਚ ਉਹ ਤਿੰਨਾਂ ਦੇ ਸਾਨੂੰ ਖੋਲ ਲੱਭੇ ਆ। ਹਵਾਈ ਫਾਇਰ ਵਾਲੇ ਦਾ ਖੋਲ ਨਹੀਂ ਲੱਭਾ, ਤਿੰਨ ਜਿਹੜੇ ਖੋਲ ਲੱਭਿਆ ਉਹਨੂੰ ਉਹ ਅਸੀਂ ਐਸਐਚਓ ਸਾਹਿਬ ਨੂੰ ਬਰਾਮਦ ਕਰਾਤੇ ਆ। ਨਾਲ ਬਕਾਇਦਾ ਸਾਡੇ ਕੋਲ ਵੀਡੀਓ ਪਈ, ਸਾਰਾ ਕੁਝ ਪਿਆ ਉੱਥੋਂ ਹੀ, ਤੇ ਸਰਕਾਰੀ ਕੈਮਰੇ ਵੀ ਲੱਗੇ ਹੋਏ ਜਿੱਥੇ ਇਹ ਵਾਰਦਾਤ ਹੋਈ ਆ। ਤੇ ਉਹ ਇੱਕ ਜਿਹਦੇ ਵਿੱਚੋਂ ਅ, ਗੋਲੀ ਆਪਣੇ ਭਰਾ ਦੀ ਲੱਤ ਨੂੰ ਖਹਿ ਕੇ ਲੰਘ ਗਈ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਅਸੀਂ ਤਾਂ ਇਹੀ ਕਹਾਂਗੇ ਵੀ ਜੋ ਆ ਗੁੰਡਾ ਰਾਜ ਆ ਖਤਮ ਹੋਵੇ, ਵੀ ਸਾਨੂੰ ਬੜੀ ਉਮੀਦ ਹੈ ਐਸਐਚਓ ਸਾਹਿਬ ਤੋਂ ਵੀ ਸਾਡੇ ਤੇ ਪੂਰੀ ਕਾਰਵਾਈ ਕਰਨਗੇ ਉਹਨਾਂ ਦੇ ਜੋ ਦੋਸ਼ੀਆਂ ਤੇ। ਬਾਕੀ ਜੋ ਪ੍ਰਸ਼ਾਸਨ ਕਰਦਾ ਸਿਰ ਮੱਥੇ ਹੀ।
ਸਾਨੂੰ ਮਤਲਬ ਇਤਲਾਹ ਮਿਲੀ ਸੀਗੀ, ਰੁਕਾ ਗਿਆ ਸੀਗਾ ਸਿਵਲ ਹਸਪਤਾਲ ਫਿਰੋਜ਼ਪੁਰ ਤੋਂ ਥਾਣੇ ਕਿ ਰਾਜਵੀਰ ਸਿੰਘ ਨੂੰ ਜਿਹੜਾ ਵੀ ਫਾਇਰ ਲੱਗਣ ਕਰਕੇ ਵੀ ਜਿਹੜਾ ਦਾਖਲ ਹੈ ਸਿਵਲ ਹਸਪਤਾਲ ਦੇ ਵਿੱਚ। ਅਸੀਂ ਆਏ ਹਾਂ ਤੇ ਰਾਜਵੀਰ ਸਿੰਘ ਇੱਥੇ ਸਿਵਲ ਹਸਪਤਾਲ ਦਾਖਲ ਨੇ, ਉਹਨਾਂ ਦਾ ਬਿਆਨ ਲਿਖਿਆ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ
ਇਹਨਾਂ ਨੇ ਇਹਨਾਂ ਦੇ ਦੱਸਣ ਮੁਤਾਬਕ ਰਾਜਵੀਰ ਸਿੰਘ ਨੇ ਜੋ ਸਟੇਟਮੈਂਟ ਦਿੱਤੀ ਹੈ ਵੀ ਇੱਕ ਅ, ਹਵਾਈ ਫਾਇਰ ਉੱਪਰ ਕੀਤਾ ਤੇ ਤਿੰਨ ਥੱਲੇ ਮਾਰਿਆ ਫਾਇਰ, ਜਿਨ੍ਹਾਂ ਵਿੱਚੋਂ ਇੱਕ ਇਹਨਾਂ ਦੇ ਜਿਹੜਾ ਵੀ ਲੱਤ ਤੇ ਲੱਗਿਆ, ਉਹ ਡਾਕਟਰ ਸਾਹਿਬ ਨੇ ਲਿਖ ਕੇ ਦੇ ਵਿੱਚ ਲਿਖਿਆ।
ਗੋਲੀ ਚੱਲਣ ਦੀ ਪੁਸ਼ਟੀ ਹੋਈ, ਕਹਿੰਦੇ ਖੋਲ ਵੀ ਮਿਲੇ ਆ।
ਨਹੀਂ, ਸਾਡੇ ਹੁਣ ਅਜੇ ਸਾਡੇ ਕੋਲ ਖੋਲ ਵਗੈਰਾ, ਅਸੀਂ ਅਜੇ ਮੌਕਾ ਜਾ ਕੇ ਵੇਖਣਾ, ਮੁਲਾਹਜ਼ਾ ਮੌਕਾ ਕਰਨਾ ਤੇ ਉਹ ਜੇ ਜਿਹੜੀ।
ਮੋਗਾ ਦੇ ਅੰਮ੍ਰਿਤਸਰ ਰੋਡ ਤੇ ਪੈਂਦੇ ਪਿੰਡ ਝਨੇਰ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਵਿੱਚ ਬੁਲਟ ਮੋਟਰਸਾਈਕਲ ਸਵਾਰ ਪਿਓ ਪੁੱਤ ਦੀ ਸਾਹਮਣੇ ਤੋਂ ਆ ਰਹੇ ਮਹਿੰਦਰਾ ਪਿਕਅਪ ਵੈਨ ਨਾਲ ਟੱਕਰ ਹੋ ਗਈ ਅਤੇ ਇਸ ਟੱਕਰ ਵਿੱਚ ਪਿਤਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪੁੱਤਰ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਸ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਤੇ ਉਸ ਨੂੰ ਮੋਗਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਇਹ ਜੀ ਮਹਿੰਦਰਾ ਪਿਕਅਪ ਕੋਟ ਸਿੰਘਾਂ ਸਾਈਡ ਵਾਲੇ ਪਾਸਿਓਂ ਆ ਰਹੀ ਸੀ ਤੇ ਮੋਟਰਸਾਈਕਲ ਮੋਗਾ ਸਾਈਡ ਤੋਂ ਆ ਰਿਹਾ ਸੀ। ਉਹ ਉਹਦਾ ਮਤਲਬ ਕਿ ਮਹਿੰਦਰਾ ਪਿਕਅਪ ਮੋਟਰਸਾਈਕਲ ਦੇ ਵਿੱਚ ਵੱਜੀ ਬੁਲਟ ਦੇ, ਇੱਕ ਬੰਦੇ ਡੈਥ ਹੋ ਗਈ ਆ, ਇੱਕ ਜ਼ਿਆਦਾ ਸੀਰੀਅਸ ਆ, ਉਹਨੂੰ ਲੈ ਕੇ ਗਏ ਹਸਪੀਟਲ ਮੈਡੀਸਿਟੀ ਦਾਖਲ ਕਰਵਾਇਆ ਉਹਨੂੰ।
ਮੋਟਰਸਾਈਕਲ ਤੇ ਕਿੰਨੇ ਲੋਕ ਸੀ ਪਤਾ ਲੱਗਿਆ?
ਦੋ ਜਣੇ ਸੀ ਮੋਟਰਸਾਈਕਲ
ਅਹ ਇੱਕ ਜਿਹੜਾ ਡੈੱਥ ਹੋ ਗਈ ਇੱਕ ਦੀ,
ਤੇ, ਇੱਕ ਦੀ ਡੈਥ ਹੋ ਗਈ ਜੀ।
ਤੇ ਦੂਜਾ ਗੱਡੀ ਤੇ ਕਿੰਨੇ ਸੀ ਲੋਕ?
ਗੱਡੀ ਤੁਹਾਨੂੰ ਪਤਾ ਨਹੀਂ ਇੱਥੇ ਹੈ ਨਹੀਂ ਗੀ, ਗੱਡੀ ਵਾਲੇ ਹੁਣ ਵੇਖਣ ਦੇ ਭਾਲ ਕਰਕੇ ਉਹ ਵੀ ਦੱਸ ਦਿਆਂਗੇ, ਉਹਨਾਂ ਤਫਤੀਸ਼ ਜਾਰੀ ਹੁਣ।
ਇਹ ਕਿੱਥੋਂ ਦਾ ਵਸਨੀਕ ਸੀ ਜਿਹੜਾ ਮੋਟਰਸਾਈਕਲ ਵਾਲਾ ਜੀ?
ਮੋਟਰਸਾਈਕਲ ਪਿੰਡ ਧਰਮ ਸਿੰਘ ਵਾਲੇ ਵਸਨੀਕ ਹੈ ਜੀ, ਹਾਲ ਕੋਟੀ ਸਿੰਘਾਂ ਦੇ ਰਿਹਾਇਸ਼ ਇਹਨਾਂ ਦੀ।
ਅੱਛਾ,
ਇਹ ਬਲੈਰੋ ਕੈਂਪਰ ਹੈ ਜੀ, ਇਹ ਆਂਡੇ ਦਾ ਕੰਮ ਕਰਦੇ, ਬਿਜ਼ਨਸ ਕਰਦੇ ਆ। ਇਹ ਗੁਰਦਾਸਪੁਰ ਤੋਂ ਬਰਨਾਲੇ ਵੱਲ ਨੂੰ ਜਾ ਰਹੇ ਸੀਗੇ ਤੇ ਗੱਡੀ ਚਲਾਉਣ ਦੇ ਵਕਤ ਜਿਹੜਾ ਡਰਾਈਵਰ ਸੀਗਾ ਅਰਸ਼ਪ੍ਰੀਤ, ਉਸਦੀ ਨਿਗਾਹ ਜਿਵੇਂ ਆਪਾਂ ਕਹਿ ਲਈਏ ਅੱਖ ਲੱਗ ਗਈ ਉਹਦੀ, ਨੀਂਦ ਆ ਗਈ ਤੇ ਉਸਨੂੰ ਪਤਾ ਨਹੀਂ ਚੱਲਿਆ। ਇੱਧਰੋਂ ਦੂਸਰੀ ਸਾਈਡ ਤੋਂ ਆਪਣੇ ਬੁਲਟ ਮੋਟਰਸਾਈਕਲ ਦੋ ਸਵਾਰ ਆ ਰਹੇ ਸੀਗੇ, ਜਿਸ ਵਿੱਚ ਇੱਕ ਦੀ ਤਾਂ ਮੌਕੇ 'ਤੇ ਡੈਥ ਹੋ ਗਈ ਤੇ ਇੱਕ ਬੱਚਾ ਸੀਗਾ ਸੋਲਾਂ ਸਾਲ ਦਾ, ਉਹਨੂੰ ਅਸੀਂ ਮੈਡੀਸਿਟੀ ਹਸਪੀਟਲ ਦਾ ਦਾਖਲ ਕਰਵਾਤਾ ਵਾ, ਉਹਦੀ ਹਾਲਤ ਵੀ ਗੰਭੀਰ ਆ ਤੇ ਬਾਕੀ ਸਾਰੀ ਮੌਕੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੇ ਗੱਡੀ 'ਚ ਸੀ ਕਿੰਨੇ ਲੋਕ ਸੀ ਗੱਡੀ ਜਿਹੜੀ ਮੋਟਰ?
ਇਹ ਦੋ ਜਾਣੇ ਸੀਗੇ ਜੀ, ਇੱਕ ਅਰਸ਼ਪ੍ਰੀਤ ਤੇ ਇੱਕ ਜੋਤੀ। ਜੋਤੀ ਜਿਹੜਾ ਨਾਲ ਬੈਠਾ ਸੀਗਾ, ਅਰਸ਼ਪ੍ਰੀਤ ਗੱਡੀ ਚਲਾ ਰਿਹਾ ਸੀਗਾ ਜੀ। ਅਰਸ਼ ਇਹ ਇੱਧਰੋਂ ਆਪਣੇ ਲੁਹਾਰਾ ਚੌਂਕ ਦੇ ਇੱਧਰੋਂ ਆ ਰਹੇ ਸੀਗੇ, ਬਰਨਾਲੇ ਸਾਈਡ ਜਾ ਰਹੇ ਸੀਗੇ।
ਇਹ ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ ਬਲੈਰੋ? ਮੋਟਰਸਾਈਕਲ ਦੂਜੀ ਸਾਈਡ ਤੋਂ ਆ।
ਹਾਂ, ਮੋਟਰਸਾਈਕਲ ਦੂਸਰੀ ਸਾਈਡ ਤੋਂ ਆ ਰਹੀ ਹੈ। ਇਹ ਰੋਂਗ ਸਾਈਡ ਹੋ ਗਏ ਅੱਖ ਲੱਗਣ ਕਾਰਨ ਤੇ ਉਹ ਫਿਰ ਆਪਣੇ ਆਪ ਵਾਰਦਾਤ ਹੋ ਗਈ, ਐਕਸੀਡੈਂਟ ਵਗੈਰਾ ਹੋ।
ਤੇ ਤੇ ਗੱਡੀ ਵਾਲੇ ਕਿਵੇਂ, ਜਿਹੜੇ ਬਲੈਰੋ ਵਾਲੇ ਸੀ ਇਹ ਬੰਦੇ?
ਇਹ ਠੀਕ ਹੈ ਜੀ, ਊਂ ਗੱਡੀ ਵਾਲੇ, ਇਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਇਹ ਪਿੰਡ ਜਨੇਰ ਹੋਇਆ ਜੀ। ਸਾਨੂੰ ਇੱਕ ਐਮਰਜੈਂਸੀ ਕਾਲ ਆਈ ਸੀ ਸਮਾਜ ਸੇਵਾ ਸੁਸਾਇਟੀ ਨੂੰ, ਤੇ ਜੀ ਜਾ ਕੇ ਮੌਕੇ ਤੇ ਦੇਖਿਆ ਇੱਕ ਬਲੈਰੋ ਤੇ ਬੁਲਟ ਦਾ ਐਕਸੀਡੈਂਟ ਹੋਇਆ ਸੀਗਾ। ਜਦੋਂ ਤੱਕ ਅਸੀਂ ਪਹੁੰਚੇ ਸੀ, ਪਰ ਉਦੋਂ ਇੱਕ ਮ੍ਰਿਤਕਾ ਹੀ ਪਈ ਸੀਗੀ, ਡੈੱਡ ਬੋਡੀ ਸੀ ਜਿਹੜੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਆ। ਤੇ ਦੱਸਣ ਦੇ ਮੁਤਾਬਕ ਸੀਗਾ ਇੱਕ ਜਵਾਕ ਸੀ ਜਾਂ ਕੋਈ ਨਾਲ ਸੀਗਾ ਉਹਨਾਂ ਦਾ ਫੈਮਿਲੀ ਮੈਂਬਰ, ਉਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਿਆ।
ਇਹ ਕਾਹਦੇ ਤੇ ਸੀਗਾ ਮਰਨ ਵਾਲਾ?
ਇਹ ਬੁਲਟ ਤੇ ਸੀਗੇ ਜੀ, ਤੇ ਜਿਹੜੀ ਕੋਟੀ ਸੇਕਾਂ ਵਾਲੀ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ।
ਇਹ ਆਮਣੇ ਸਾਹਮਣੇ ਟੱਕਰ ਹੋਈ ਹੈ?
ਆਮੇ ਸਾਹਮਣੇ ਤਾਂ ਨਹੀਂ ਆਪਾਂ ਕਹਿ ਸਕਦੇ, ਇੱਕ ਵੀ ਹੋਈ ਤਾਂ ਇਹ ਬੁਲਟ ਵਾਲੇ ਜਦ ਮੋਗੇ ਵਾਲੀ ਸਾਈਡ ਵਾਲੇ ਪਾਸੋਂ ਜਿਹੜਾ ਬੰਦਾ ਆ ਰਿਹਾ ਸੀ ਉਧਰਲੀ ਪਾਸੇ ਹੋਈ ਵੀ ਸੀਗੀ।
ਇਸ ਵਾਰ ਜੇਕਰ ਬਰਸਾਤ ਦੇ ਮੌਸਮ ਦੌਰਾਨ ਸਤਲੁਜ ਦਰਿਆ ਵਿੱਚ ਪਾਣੀ ਵੱਧ ਜਾਂਦਾ ਹੈ ਤਾਂ ਇਹ ਧਰਮਕੋਟ ਦੇ ਨਾਲ ਲੱਗਦੇ ਪਿੰਡਾਂ ਵਿੱਚ ਹੀ ਨਹੀਂ ਪਹੁੰਚੇਗਾ, ਕਿਉਂਕਿ ਇਸ ਵਾਰ ਇਹਨਾਂ ਪਿੰਡਾਂ ਦੇ ਨਾਲ ਲੱਗਦੇ ਬੰਨ੍ਹ ਦੀ ਉਚਾਈ ਵਧਾਉਣ ਲਈ ਬੰਨ੍ਹ ਤੇ ਮਿੱਟੀ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਅੱਜ ਇਸ ਬੰਨ੍ਹ ਤੇ ਚਾਰ ਫੁੱਟ ਮਿੱਟੀ ਪਾ ਕੇ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਤਾਂ ਜੋ ਹਰ ਸਾਲ ਪਾਣੀ ਕਾਰਨ ਹੋਣ ਵਾਲੇ ਨੁਕਸਾਨ ਨੂੰ ਬਚਾਇਆ ਜਾ ਸਕੇ।
ਹਾਂਜੀ, ਇਹ ਬਹੁਤ ਪੁਰਾਣੀ ਲੋਕਾਂ ਦੀ ਮੰਗ ਸੀਗੀ ਕਿ ਬਰਸਾਤਾਂ ਦੇ ਵਿੱਚ ਸਤਲੁਜ ਦਾ ਪਾਣੀ ਪਿੰਡਾਂ ਦੇ ਵਿੱਚ ਆ ਜਾਂਦਾ।
ਉਹਦੇ ਲਈ ਬੰਨ੍ਹ ਦੇ ਉੱਪਰ ਮਿੱਟੀ ਪਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ। ਇਹ ਬੜਾ ਵੱਡਾ ਇੱਕ ਕਰੋੜ ਦਾ ਪ੍ਰੋਜੈਕਟ ਹੈ, ਜਿਹਦੇ ਨਾਲ ਧਰਮਕੋਟ ਹਲਕੇ ਦੇ ਹਰ ਪਿੰਡ ਨੂੰ ਫਾਇਦਾ ਹੋਏਗਾ। ਜੋ ਪਹਿਲਾਂ ਨੁਕਸਾਨ ਹੁੰਦਾ ਸੀ, ਉਹ ਨੁਕਸਾਨ ਹੁਣ ਨਹੀਂ ਹੋਏਗਾ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਰਸਾਤਾਂ ਆਉਣ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੰਮ ਮੁਕੰਮਲ ਹੋ ਜਾਵੇ।
ਅਹ ਕਿੰਨੇ ਕੁ ਪਿੰਡਾਂ ਦੇ ਵਿੱਚ ਇਫੈਕਟ ਹੁੰਦਾ ਸੀ ਜੀ ਇਹ?
ਇਹ ਪੰਜ ਪਿੰਡ ਤਾਂ ਸਿੱਧੇ ਹੈਗੇ ਜਿੱਥੇ ਕੰਮ ਹੋ ਰਿਹਾ, ਪਰ ਪੂਰੇ ਧਰਮਕੋਟ ਹਲਕੇ ਦੇ ਵਿੱਚ ਹੀ ਇਹਦੀ ਜ਼ਰੂਰਤ ਸੀਗੀ। ਸਾਰੇ ਪਿੰਡਾਂ ਨੂੰ ਹੀ ਨੁਕਸਾਨ ਹੁੰਦਾ ਸੀਗਾ ਅਤੇ ਉਹ ਨੁਕਸਾਨ ਹੁਣ ਬਚੇਗਾ।
ਇਹ ਕਿੰਨੇ ਕਿੰਨੇ ਫੁੱਟ ਮਿੱਟੀ ਪੈ ਰਹੀ ਹੈ ਜੀ ਇੱਥੇ?
ਇਹ ਤਕਰੀਬਨ ਚਾਰ ਫੁੱਟ ਦੇ ਕਰੀਬ ਮਿੱਟੀ ਪੈ ਰਹੀ ਹੈ ਅਤੇ ਬੰਨ੍ਹ ਨੂੰ ਉੱਚਾ ਕੀਤਾ ਜਾ ਰਿਹਾ।
ਉਮੀਦ ਹੈ ਜੀ ਐਤਕੀ ਬਰਸਾਤ ਤੋਂ ਪਹਿਲਾਂ।
ਅੱਜ ਦਰਿਆ ਦੇ ਬੰਨ੍ਹ ਤੇ ਆਏ ਆ, ਮੇਰੇ ਨਾਲ ਪ੍ਰਸ਼ਾਸਨ ਆ ਸਾਰਾ, ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਐਸਡੀਓ ਨੇ, ਸਾਰੇ ਮਹਿਕਮੇ ਦੇ ਨਾਲ ਡੀਐਸਪੀ ਸਾਹਿਬ ਨੇ, ਸਾਰੇ ਅਫਸਰ ਨੇ। ਜਿਹੜਾ ਬੰਨ੍ਹ ਸੀਗਾ ਸਾਡਾ ਭੈਣੀ ਤੋਂ ਲੈ ਕੇ ਸੰਘੇੜੇ ਤੱਕ, ਇਹ ਬੰਨ੍ਹ ਪਿਛਲੀ ਵਾਰ ਜਦੋਂ ਪਾਣੀ ਆਇਆ ਇੱਥੇ ਬੰਨ੍ਹ ਦੇ ਵਿੱਚ ਤਕਰੀਬਨ ਥੋੜ੍ਹੀ ਕਸਰ ਰਹਿ ਗਈ ਸੀ ਤੇ ਉਦੋਂ ਲੋਕਾਂ ਦੀ ਬੜੀ ਮੰਗ ਸੀ ਕਿ ਇਸ ਬੰਨ੍ਹ ਨੂੰ ਉੱਚਾ ਕੀਤਾ ਜਾਵੇ। ਸੋ ਉਸੇ ਕੜੀ ਦੇ ਤਹਿਤ ਅਸੀਂ ਜਾ ਕੇ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਆਂਦੀ ਗੱਲ ਤੇ ਇਸ ਜਿਹੜੇ ਬੰਨ੍ਹ ਨੂੰ ਉੱਚਾ ਕਰਨ ਦੀ ਜਿਹੜੀ ਤਜਵੀਜ਼ ਆ ਉਹ ਪਾਸ ਹੋਈ ਤੇ ਹੁਣ ਇਹ ਕੰਮ ਚੱਲ ਰਿਹਾ। ਤਕਰੀਬਨ ਜਿੱਥੇ ਜਿੱਥੇ ਜਿੰਨੀ ਜਿੰਨੀ ਲੋੜ ਸੀ, ਜੇ ਕਿਤੇ ਦੋ ਫੁੱਟ ਦੀ ਲੋੜ ਆ, ਜੇ ਕਿਤੇ ਤਿੰਨ ਫੁੱਟ ਦੀ ਲੋੜ ਆ, ਉਸ ਹਾਈਟ ਦੇ ਨਾਲ ਜਿਹੜੀ ਹੈਗੀ ਇੱਥੇ ਮਿੱਟੀ ਪੈ ਰਹੀ ਆ। ਇਹ ਜਿਹੜੀ ਭੈਣੀ ਤੋਂ ਲੈ ਕੇ ਸੰਘੇੜੇ ਤੱਕ ਜਿਹੜੀ ਇਹ ਬੰਨ੍ਹ ਦੀ ਉਚਾਈ ਹੋਣੀ ਆ। ਜਿਹੜਾ ਭੈਣੀ ਤੋਂ ਲੈ ਕੇ ਸ਼ੇਰੇ ਵਾਲਾ ਜਿਹੜਾ ਪਿਛਲਾ ਏਰੀਆ, ਉਹਦੇ ਉੱਤੇ ਇੱਟਾਂ ਲੱਗੀਆਂ ਹੋਣ ਕਾਰਨ ਹੁਣ ਉਹ ਵੀ ਜਿਹੜਾ ਪ੍ਰੋਜੈਕਟ ਆ ਉਹ ਦੁਬਾਰਾ ਪਾਸ ਕਰ ਰਹੇ ਆ ਕਿ ਉਹ ਇੱਟਾਂ ਇੱਕ ਵਾਰੀ ਪੱਟਾਂਗੇ, ਦੁਬਾਰਾ ਮਿੱਟੀ ਪਾ ਕੇ ਉਹਦੀ ਹਾਈਟ ਉੱਚੀ ਕਰਕੇ ਉੱਥੇ ਦੁਬਾਰਾ ਇੱਟਾਂ ਲਾਈਆਂ ਜਾਣਗੀਆਂ। ਸੋ ਅੱਜ ਸਾਰੇ ਪਿੰਡਾਂ ਦੇ ਇੱਥੇ ਸਾਰੇ ਪਿੰਡਾਂ ਦੇ ਜਿਹੜੇ ਮੋਹਤਬਰ ਬੰਦੇ ਨੇ ਇੱਥੇ ਇਕੱਠੇ ਹੋਏ ਨੇ ਤੇ ਇਹਦੀ ਜਿਹੜੀ ਲਾਗਤ ਹੈ, ਜਿਹੜੀ ਮਿੱਟੀ ਦੀ ਲਾਗਤ ਹੈ, ਇਹ ਤਕਰੀਬਨ ਇੱਕ ਕਰੋੜ ਦਾ ਜਿਹੜਾ ਪ੍ਰੋਜੈਕਟ ਹੈ। ਸੋ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਕਹਿਰ ਤੇ ਇੱਕ ਵਾਰੀ ਫੇਰ ਜਿਹੜਾ ਇੱਕ ਵਾਰੀ ਇਹਨਾਂ ਜਿਹੜੇ ਦਰਿਆ ਦੇ ਕੰਢੇ ਤੇ ਲੋਕ ਬੈਠੇ ਨੇ, ਇਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ।
ਇੱਕ ਮਾਮਲਾ ਸਾਹਮਣੇ ਆਇਆ, ਮਰੀਜ਼ ਦੇ ਨਾਲ ਆਏ ਕੁਝ ਲੋਕਾਂ ਨੇ ਮੋਗਾ ਦੇ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਵਿੱਚ ਡਿਊਟੀ ਕਰ ਰਹੀ ਮਹਿਲਾ ਐਮਡੀ ਡਾਕਟਰ ਆਕਾਂਸ਼ਾ ਸ਼ਰਮਾ ਦਾ ਮਜ਼ਾਕ ਉਡਾਇਆ ਤੇ ਫੇਸਬੁੱਕ ਤੇ ਪੋਸਟ ਕਰ ਦਿੱਤੀ, ਤਾਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਤੇ
ਮੈਂ ਅੱਜ ਐਮਰਜੈਂਸੀ ਸਿਵਲ ਹਸਪੀਟਲ ਮੋਗਾ ਵਿੱਚ ਬਤੌਰ ਈਐਮਓ ਪੋਸਟਡ ਸੀ ਤੇ ਅਰਾਊਂਡ ਸਾਢੇ ਤਿੰਨ ਚਾਰ ਵਜੇ ਚਾਰ ਮੁੰਡੇ ਜਿਹੜੇ ਕਿ ਲੜਾਈ ਝਗੜਾ ਕਰਕੇ ਐਮਐਲਸੀ ਦਾ ਪਰਚਾ ਕਟਵਾਉਣ ਆਏ ਸੀ। ਅਸੀਂ ਉਹਨਾਂ ਦੇ ਫਸਟ ਏਡ ਕਰਕੇ, ਉਹਨਾਂ ਦੇ ਸੂਚਰਿੰਗ ਕਰਕੇ, ਅਸੀਂ ਉਹਨਾਂ ਦਾ ਜਦ ਉਹਨਾਂ ਨੂੰ ਪਰਚਾ ਕੱਟਣ ਲਈ ਬੁਲਾਇਆ ਤੇ ਉਹਨਾਂ ਨੂੰ ਜਦ ਮੈਂ ਫੀਸ ਜਮ੍ਹਾਂ ਕਰਾਉਣ ਲਈ ਕਿਹਾ ਤੇ ਉਹਨਾਂ ਦੇ ਨਾਲ ਦਿਆਂ ਨੇ ਰੌਲਾ ਪਾ ਲਿਆ ਕਿ ਅਸੀਂ ਤੁਹਾਨੂੰ ਪੈਸੇ ਜਮ੍ਹਾਂ ਕਰਾ ਦਿੱਤੇ ਨੇ। ਮੈਂ ਤਿੰਨ ਚਾਰ ਵਾਰ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਉਹਨਾਂ ਨੇ ਮੇਰੇ 'ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ, ਤੁਸੀਂ ਸਾਰੇ ਜਣੇ ਬਾਹਰ ਚੱਲ ਜਾਓ।
ਫਿਰ ਸੀ ਸੀ ਟੀ ਵੀ ਫੁਟੇਜ ਦੇ ਵਿੱਚ ਪਾਇਆ ਗਿਆ ਕਿ ਉਹਨਾਂ ਨੇ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਬਸ ਸਰ, ਇਹੀ ਹੈ ਕਿ ਉਹ ਮੇਰੇ 'ਤੇ ਭਾਰੀ ਹੋਣਾ ਚਾਹੁੰਦੇ ਸੀ ਅਤੇ ਸਰ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਫੇਸਬੁੱਕ 'ਤੇ ਪੇਜਿਸ ਚੱਲਦੇ ਨੇ, ਅਸੀਂ ਤੁਹਾਡੀਆਂ ਵੀਡੀਓਜ਼ ਬਣਾਵਾਂਗੇ, ਤੁਹਾਨੂੰ ਅਸੀਂ ਵਾਇਰਲ ਕਰਾਂਗੇ, ਤੁਹਾਨੂੰ ਅਸੀਂ ਦੇਖ ਲਾਂਗੇ।
ਨਹੀਂ, ਕਾਰਨ ਸਿਰਫ ਪੈਸੇ ਲੈਣ ਕਰਕੇ ਵਾਇਰਲ ਕਰਨ ਦੀ ਗੱਲ ਕੀਤੀ ਉਹਨਾਂ ਨੇ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਸਰ, ਮੇਰੀ ਤਾਂ ਇਹੀ ਮੰਗ ਹੈ ਕਿ being a female medical officer ਮੈਨੂੰ ਕੋਈ ਧਮਕਾ ਕੇ ਧਮਕਾ ਕੇ ਜਾ ਰਿਹਾ ਹੈ ਕਿ ਅਸੀਂ ਤੁਹਾਡੀ ਵੀਡੀਓਜ਼ ਬਣਾਵਾਂਗੇ। ਸਰ, ਪਹਿਲੀ ਗੱਲ ਤਾਂ ਕਿਸੇ ਦੀ ਵੀਡੀਓ ਬਣਾਉਣਾ is not legal. ਦੂਜੀ ਗੱਲ, ਡਾਕਟਰ ਔਨ ਡਿਊਟੀ ਨਾਲ ਤੁਸੀਂ ਇੱਦਾਂ ਦੀ ਬਦਤਮੀਜ਼ੀ ਕਰ ਰਹੇ ਹੋ, ਉਹਨਾਂ ਨੂੰ ਡਰਾ ਡਰਾ ਰਹੇ ਹੋ, ਉਹਨੂੰ ਧਮਕਾ ਰਹੇ ਹੋ, ਅਤੇ ਸਰ ਜੇ ਮੈਂ ਸੇਫ ਨਹੀਂ ਹੈਗੀ ਤਾਂ ਤੁਸੀਂ ਦੱਸੋ ਮੈਂ ਕਿੱਦਾਂ ਕੰਮ ਕਰਾਂ?
ਹੁਣ ਕਿੱਦਾਂ ਕੰਮ ਕਰ ਰਹੇ ਹੋ?
ਸਰ, ਮੈਂ ਤਾਂ ਹੁਣ ਐਮਰਜੈਂਸੀ ਨਹੀਂ ਜਾਊਂਗੀ ਜਦ ਤੱਕ ਮੈਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ।
ਤੁਸੀਂ ਹੁਣ ਅਗਾਂਹ ਸਿਕਿਉਰਿਟੀ ਲਈ ਕੋਈ ਐਸਐਮਓ ਨੂੰ?
ਸਰ ਹਾਂਜੀ, ਅਸੀਂ ਐਸ ਐਮ ਓ ਸਰ ਨੂੰ ਕਿਹਾ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਸਰ, ਸਪੈਸ਼ਲੀ ਈਵਨਿੰਗ ਅਤੇ ਨਾਈਟ 'ਚ ਜਦੋਂ ਜ਼ਿਆਦਾ ਮਰੀਜ਼ ਨਹੀਂ ਹੁੰਦੇ ਸਰ, ਉਦੋਂ ਲੜਾਈ ਝਗੜੇ ਦੇ ਕੇਸ ਵੱਧ ਆਉਂਦੇ ਨੇ। ਸਰ, ਇੱਕ ਬੰਦਾ ਲੜ ਕੇ ਆਉਂਦਾ, ਉਹਦੇ ਨਾਲ ਵੀਹ ਪੱਚੀ ਮੁੰਡੇ ਮੰਡੀਰ ਹੁੰਦੀ ਹੈ ਜਿਹਨਾਂ ਨੇ ਸ਼ਰਾਬ ਪੀਤੀ ਹੁੰਦੀ ਹੈ, ਅਤੇ ਸਰ ਉਹ ਸਾਡੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਨੇ।
ਤੇ ਨਾਈਟ ਨੂੰ ਹੋਰ ਵੀ ਕਈ ਇਹੋ ਜਿਹੀਆਂ ਹੁੰਦੀਆਂ ਘਟਨਾਵਾਂ ਜਿੱਥੇ ਕੋਈ ਸਟਾਫ ਦੀ ਕਮੀ ਹੁੰਦੀ?
ਹਾਂਜੀ ਸਰ, ਸਟਾਫ ਦੀ ਕਮੀ ਵੀ ਹੈ ਸਰ। ਹੁਣ ਅਸੀਂ ਅੱਜ ਡਿਊਟੀ 'ਤੇ ਸਿਰਫ ਦੋ ਫੀਮੇਲਸ ਸੀਗੀਆਂ, ਇੱਕ ਮੈਂ ਅਤੇ ਇੱਕ ਸਟਾਫ ਨਰਸ ਸਰ ਪੋਸਟਡ ਸੀਗੇ, ਅਤੇ ਸਰ ਵੀਹ ਮੁੰਡੇ ਆ ਕੇ ਸਾਡੇ ਨਾਲ ਬਦਤਮੀਜ਼ੀ ਕਰ ਰਹੇ। ਦੱਸੋ ਅਸੀਂ ਕਿੱਦਾਂ ਮੈਨੇਜ ਕਰੀਏ?
ਪੁਲਿਸ ਨੂੰ ਕੰਪਲੇਂਟ ਕਰਾਈ ਤੁਸੀਂ?
ਹਾਂਜੀ ਸਰ, ਅਸੀਂ ਪੁਲਿਸ ਨੂੰ ਵੀ ਕਾਲ ਕੀਤਾ।
ਬਹੁਤ ਹੀ ਨਿੰਦਣਯੋਗ ਗੱਲ ਹੈਗੀ ਆ। ਸਾਡੇ ਕੋਲੇ ਸਪੈਸ਼ਲਿਸਟ ਡਾਕਟਰ ਹੈਗੇ ਆ ਜਿਨ੍ਹਾਂ ਦੀਆਂ ਐਮਰਜੈਂਸੀ ਡਿਊਟੀਆਂ ਨਹੀਂ ਲੱਗਣੀਆਂ ਹੁੰਦੀਆਂ, ਪਰ ਈ ਐਮ ਓ ਦੀ ਕਮੀ ਹੋਣ ਕਰਕੇ ਫਿਰ ਵੀ ਐਮਰਜੈਂਸੀ ਡਿਊਟੀ ਕਰਦੇ ਹੈਗੇ ਆ। ਅਤੇ ਜਦੋਂ ਉਹ ਆਉਂਦੇ ਆ, ਸ਼ਾਮ ਜਾਂ ਰਾਤ ਦੀ ਡਿਊਟੀ 'ਤੇ ਹੁੰਦੇ ਹੈਗੇ ਆ, ਇੱਕ ਲੜਾਈ ਵਾਲਾ ਬੰਦਾ ਹੁੰਦਾ, ਨਾਲ ਦਸ ਦਾਰੂ ਪੀ ਕੇ ਹੋਰ ਆਏ ਹੁੰਦੇ ਹੈਗੇ ਆ। ਚਾਰ ਸਿੱਖ ਵਾਲੇ ਚੌਂਕ ਤੋਂ ਬੰਦੇ ਆਏ ਹੈਗੇ ਆ ਜਿਨ੍ਹਾਂ ਦੇ ਸੱਟਾਂ ਵੱਜੀਆਂ ਸੀ। ਆ ਪਹਿਲਾਂ ਲੜ ਕੇ ਬਾਹਰੋਂ ਆਉਂਦੇ ਆ ਅਤੇ ਗੁੱਸਾ ਸਾਡੇ ਸਟਾਫ 'ਤੇ ਕੱਢਣ ਲੱਗ ਜਾਂਦੇ ਹੈਗੇ ਆ। ਉਹ ਡਾਕਟਰ ਸਾਹਿਬ ਡਿਊਟੀ 'ਤੇ ਇਕੱਲੇ ਬੈਠੇ ਸੀ, ਨਾਲ ਫੀਮੇਲ ਸਟਾਫ ਸੀ, ਕੋਈ ਸਿਕਿਉਰਿਟੀ ਨਹੀਂ ਸੀਗੀ। ਆ ਕੇ ਦਸ ਵੀਹ ਬੰਦੇ ਇਕੱਠੇ ਹੋ ਕੇ ਉਹਨਾਂ ਦੇ ਸਿਰਹਾਣੇ ਖੜ੍ਹ ਗਏ। ਪਹਿਲਾਂ ਉਹਨਾਂ 'ਤੇ ਗਲਤ ਇਲਜ਼ਾਮ ਲਾਉਣ ਲੱਗ ਗਏ ਕਿ ਅਸੀਂ ਤੁਹਾਨੂੰ ਪੈਸੇ ਦੇ ਦਿੱਤੇ ਹੈਗੇ, ਕੋਈ ਫੀਸ ਜਮ੍ਹਾਂ ਨਹੀਂ ਸੀ ਕਰਾਈ ਗਈ। ਫਿਰ ਉਹਨਾਂ ਨੂੰ ਕਹਿਣ ਲੱਗੇ ਜੀ ਤੁਹਾਡੀਆਂ ਵੀਡੀਓ ਬਣਾਵਾਂਗੇ ਅਸੀਂ, ਫੇਸਬੁੱਕ 'ਤੇ ਲਈ ਕਰਾਂਗੇ। ਬਹੁਤ ਹੀ ਨਿੰਦਣਯੋਗ ਗੱਲ ਆ। ਐਸੋਸੀਏਸ਼ਨ ਇਸ ਗੱਲ ਦੀ ਬਹੁਤ ਨਿੰਦਾ ਕਰਦੀ ਹੈਗੀ ਆ ਅਤੇ ਅਸੀਂ ਐਡਮਿਨਿਸਟ੍ਰੇਸ਼ਨ ਤੋਂ ਇਹ ਕਹਿੰਦੇ ਹਾਂ ਕਿ ਪਹਿਲਾਂ ਇਹਨਾਂ ਨੂੰ ਇੰਨੇ ਵਾਰੀ ਅਸੀਂ ਰਿਮਾਈਂਡਰ ਦੇ ਚੁੱਕੇ ਹਾਂ ਕਿ ਸਾਡੇ ਲੇਡੀ ਡਾਕਟਰ ਸ਼ਾਮ ਨੂੰ ਰਾਤ ਨੂੰ ਹੁੰਦੇ ਆ, ਜੇ ਕੋਈ ਉਹਨਾਂ ਦੇ ਗਲ ਪੈ ਜਾਏ, ਜੇ ਕੋਈ ਉਹਨਾਂ ਨਾਲ ਕੋਈ ਮ- ਕੋਈ ਗਲਤ ਘਟਨਾ ਹੋ ਜਾਏ ਤਾਂ ਉਹਦੇ ਜ਼ਿੰਮੇਵਾਰ ਕੌਣ ਹੈ? ਕਲਾਸ ਵਨ ਗਜ਼ਟਿਡ ਆਫੀਸਰ ਹੈਗੇ ਆ। ਅਤੇ ਜੇ ਹੁਣ class one gazetted officer secure ਨਹੀਂ ਹੈਗਾ ਤਾਂ ਹੋਰ ਦੱਸੋ ਸਾਡਾ ਮੁਲਾਜ਼ਮ ਕਿਹੜਾ ਸਿਕਿਉਰ ਹੋਊਗਾ? ਸਟਾਫ ਨਰਸਾਂ ਸਿਕਿਉਰ ਕਿੱਥੋਂ ਹੋ ਜਾਣਗੀਆਂ? ਮੰਗ ਇਹੀ ਹੈ ਸਾਡੀ ਕਿ ਐਮਰਜੈਂਸੀ ਦੇ ਵਿੱਚ ਸ਼ਾਮ ਅਤੇ ਰਾਤ ਨੂੰ ਸਿਕਿਉਰਿਟੀ ਹੋਊਗੀ ਤਾਂ ਸਾਡੇ ਲੇਡੀ ਡਾਕਟਰ ਆਉਣਗੇ।
ਤੇ ਹੁਣ ਕੰਮ ਚੱਲ ਰਿਹਾ ਐਮਰਜੈਂਸੀ ਦਾ ਕਿ ਨਹੀਂ ਜੀ?
ਐਮਰਜੈਂਸੀ ਤਾਂ ਜਿਹੜੀ ਹੈਗੀ ਆ ਇਸ ਟਾਈਮ ਚੱਲ ਰਹੀ ਹੈਗੀ ਆ, ਐਮਰਜੈਂਸੀ ਤਾਂ ਨਹੀਂ ਬੰਦ ਹੁੰਦੀ ਹੁੰਦੀ, ਪਰ ਜੋ ਸਾਡਾ ਰੋਸ਼ ਹੈਗਾ ਅਸੀਂ ਇਹਨਾਂ ਨੂੰ ਲਿਖ ਕੇ ਦੇ ਦਿੱਤਾ ਹੈਗਾ, ਆਪਣੇ ਲਿ- ਲਿਖ ਕੇ ਦੇ ਰਹੇ ਹੈਗੇ ਆ ਅਤੇ ਜੋ ਪੁਲਿਸ ਨੂੰ ਵੀ ਅਸੀਂ ਇਤਲਾਹ ਦੇ ਦਿੱਤੀ ਹੈ। ਬੰਦੇ ਆਇਡੈਂਟੀਫਾਈ ਨਹੀਂ ਹੋਏ ਅਸਲ ਦੇ ਵਿੱਚ, ਉਹ ਭੱਜ ਗਏ ਜਿਹੜੇ ਬੰਦੇ ਸੀ ਜਦੋਂ ਪੁਲਿਸ ਆਈ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਅਤੇ ਆਇਡੈਂਟੀਫਾਈ ਕਰਕੇ ਅਸੀਂ ਉਹਨਾਂ ਦੀ ਜੋ ਕੰਪਲੇਂਟ ਹੈਗੀ ਆ ਜੋ
ਤੇ ਜਿਹੜੇ ਐਮਐਲਸੀ ਕੇਸ ਸੀਗੇ, ਉਹ ਐਡਮਿਟ ਹੋ ਸੀਗੇ ਇੱਥੇ ਹਸਪੀਟਲ?
ਐਡਮਿਟ ਉਹਨਾਂ ਨੂੰ ਤਾਂ ਐਡਮਿਟ ਕਰਕੇ ਟਰੀਟਮੈਂਟ ਹੋ ਗਿਆ ਸੀ ਉਹਨਾਂ ਦਾ, ਫਸਟ ਏਡ ਦਿੱਤੀ ਜਾ ਚੁੱਕੀ ਸੀਗੀ। ਦੇਣ ਤੋਂ ਬਾਅਦ 'ਚ ਜਦੋਂ ਲਿਖਤੀ ਕਾਰਵਾਈ, ਜਦੋਂ ਆਪਾਂ ਐਮ ਐਲ ਆਰ ਕੱਟਦੇ ਹੈਗੇ ਹਾਂ, ਜਦੋਂ ਉਹ ਕੱਟਣ ਦੀ ਫੀਸ ਜਮ੍ਹਾਂ ਕਰਾਉਣ ਦੀ ਵਾਰੀ ਉੱਥੇ ਰੌਲਾ ਪੈ ਗਿਆ।
ਤੇ ਤੁਸੀਂ ਐਡਰੈਸ ਵਗੈਰਾ ਨੋਟ ਕੀਤਾ ਹੀ ਹੋਏਗਾ ਜੀ ਪਹਿਲਾਂ ਉਹਨਾਂ
ਐਡਰੈਸ ਜਿਹੜੇ ਬੰਦੇ ਲੜ ਕੇ ਆਏ ਹੈਗੇ ਉਹ ਤਾਂ ਸਾਡੇ ਅਜੇ ਪੇਸ਼ੈਂਟ ਦਾਖਲ ਹੈਗੇ ਆ, ਜਿਹੜੇ ਉਹਨਾਂ ਦੇ ਨਾਲ ਦੇ ਸੀ ਰੌਲਾ ਤਾਂ ਉਹਨਾਂ ਨੇ ਪਾਇਆ।
ਨਹੀਂ, ਉਹਨਾਂ ਤੋਂ ਆਇਡੈਂਟੀਫਾਈ ਤਾਂ ਹੋ ਜਾਣਗੇ ਜੀ ਬੰਦੇ?
ਉਹ ਆਇਡੈਂਟੀਫਾਈ ਜੇ ਕਰਨਗੇ ਤਾਂ ਜ਼ਰੂਰ ਹੋਣਗੇ ਬੰਦੇ। ਪੁਲਿਸ ਵਾਲੇ, ਪੁਲਿਸ ਆਈ ਹੋਈ ਹੈ, ਪੁਲਿਸ ਫੋਰਸ ਆਈ ਹੋਈ ਹੈ, ਉਹ ਆਇਡੈਂਟੀਫਾਈ ਕਰਨਗੇ।
ਪੁਲਿਸ ਨੂੰ
ਬੰਦਿਆਂ ਦੀ ਕੈਮਰੇ ਦੇ ਵਿੱਚ ਆਏ ਹੋਇਆ ਫੇਸ ਸਾਰਿਆਂ ਦਾ।
ਡਾਕਟਰ ਸਾਹਿਬ, ਜਿਹੜੀ ਇਹ ਰਾਤ ਬਰਾਤੇ ਜਿਹੜੀ ਇਹ ਹਰਕਤਾਂ ਹੁੰਦੀਆਂ ਇਹ ਰੋਜ਼।
ਪੰਜ ਵਜੇ ਮੈਂ ਡੀ ਸੀ ਆਫਿਸ ਤੋਂ ਮੀਟਿੰਗ 'ਤੇ ਆਇਆ। ਉਸ ਉਸ ਟਾਈਮ ਡਾਕਟਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਸਿਕਿਉਰਿਟੀ ਗਾਰਡ ਨੂੰ ਉੱਥੇ ਭੇਜੋ। ਉਸ ਅਰਾਊਂਡ ਪੌਣੇ ਕੁ ਪੰਜ ਵਜੇ ਦੀ ਇਹ ਵਾਰਦਾਤ ਹੈ ਅਤੇ ਕੋਈ ਮੈਡੀਕੋ ਲੀਗਲ ਕਟਾਉਣ ਮੈਡੀਕੋ ਲੀਗਲ ਕਟਾਉਣ ਪੇਸ਼ੈਂਟ ਆਇਆ ਸੀ ਸ਼ੇਖਾਂ ਵਾਲੇ ਚੌਂਕ 'ਚੋਂ। ਉਹਦੇ ਨਾਲ ਕੁਛ ਸ਼ਰਾਰਤੀ ਤੱਤਵ ਸੀ ਜਿਨ੍ਹਾਂ ਨੇ ਇਹ ਸਾਰਾ ਹੰਗਾਮਾ ਕੀਤਾ।
ਕੀ ਕੀ ਕਾਰਨ ਰਿਹਾ ਜੀ ਹੰਗਾਮਾ ਕਰਨ ਦਾ?
ਹੰਗਾਮਾ ਕਰਨ ਦਾ ਜੋ ਡਾਕਟਰ ਸਾਹਿਬ ਦੇ ਮੁਤਾਬਕ ਜੋ ਉਹਨਾਂ ਨੇ ਕਿਹਾ ਵਾ, ਉਹਦੇ ਮੁਤਾਬਕ ਫੀਸ ਨੂੰ ਲੈ ਕੇ ਸੀ। ਉਹ ਫੀਸ ਨਹੀਂ ਜਮ੍ਹਾਂ ਕਰਾਉਣਾ ਚਾਹੁੰਦੇ ਸੀ।
ਅ, ਡਾਕਟਰ ਸਾਹਿਬ, ਅੱਗੇ ਵੀ ਲਗਾਤਾਰ ਕਈ ਵਾਰੀ ਨਾ ਕੰਪਲੇਂਟਾਂ।
ਬਹੁਤ ਘੱਟ ਲੋਕ ਹਨ ਜੋ ਆਪਣੇ ਬਾਰੇ ਸੋਚਣ ਦੀ ਬਜਾਏ ਭਵਿੱਖ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਬਾਰੇ ਜ਼ਿਆਦਾ ਚਿੰਤਿਤ ਹਨ। ਅਜਿਹੇ ਵਿੱਚ ਜੇਕਰ ਕੋਈ ਵਿਅਕਤੀ ਦੂਸਰਿਆਂ ਦੀ ਚਿੰਤਾ ਵਿੱਚ ਇੱਕ ਲੱਖ ਰੁਪਏ ਦੀ ਮਹੀਨਾਵਾਰ ਤਨਖਾਹ ਛੱਡ ਦਿੰਦਾ ਹੈ, ਤਾਂ ਇਹ ਹੋਰ ਵੀ ਅਜੀਬ ਗੱਲ ਹੋਵੇਗੀ। ਅਯੋਧਿਆ ਦੇ ਆਸ਼ੂਤੋਸ਼ ਪਾਂਡੇ ਅਜਿਹੇ ਲੋਕਾਂ ਵਿੱਚੋਂ ਹਨ ਜਿਨ੍ਹਾਂ ਨੇ ਵਾਤਾਵਰਣ ਦੀ ਸੁਰੱਖਿਆ ਲਈ ਨਾ ਸਿਰਫ ਦੇਸ਼ ਭਰ ਵਿੱਚ ਪੈਦਲ ਯਾਤਰਾ ਕੀਤੀ, ਸਗੋਂ ਲਗਭਗ ਗਿਆਰਾਂ ਲੱਖ ਰੁਪਏ ਪ੍ਰਤੀ ਸਾਲ ਦੇ ਤਨਖਾਹ ਪੈਕੇਜ ਨਾਲ ਆਪਣੀ ਨੌਕਰੀ ਵੀ ਛੱਡ ਦਿੱਤੀ। ਹੁਣ ਤੱਕ ਲੋਕ ਦੇਸ਼ ਭਰ ਵਿੱਚ ਇੱਕ ਲੱਖ ਛੇ ਹਜ਼ਾਰ ਕਿਲੋਮੀਟਰ ਪੈਦਲ ਚੱਲ ਕੇ ਬੂਟੇ ਲਗਾ ਚੁੱਕੇ ਹਨ।
क्या नाम है आपकी, यात्रा का मकसद क्या है?
मेरा नाम आशुतोष पांडे है। मैं पूरे देश की वंदे भारत पदयात्रा पर्यावरण के लिए चार दिसंबर दो हज़ार बाईस को उत्तर प्रदेश अयोध्या से शुरू किया था। उससे पहले मैं दिल्ली में रहता था और दिल्ली में एजुकेशन डिपार्टमेंट के लिए मैं काम कर रहा था। मेरी लास्ट सैलरी नाइन्टी थाउजेंड थी, जिसको मैंने दो हज़ार बाईस में रिज़ाइन करी है। उसको रिज़ाइन करके पैदल चल रहा हूँ। लेकिन बहुत बड़ा जो कारण था, कोविड समय एक ऐसा जीवन में मेरे समय आया जब मेरे पूरे जीवन को बदल के रख देता है। मेरे कुछ दो दोस्त थे जानने वाले, जिनका कोविड समय में डेथ हो गई और पूरी दिल्ली में हम भागते रहे, बट हम दो ऑक्सीजन सिलेंडर नहीं पाते। जब हमें दो ऑक्सीजन सिलेंडर नहीं मिलती है, उस टाइम हमें एक चीज़ समझ में आती है कि चाहे आप कितना भी पैसा कमा लीजिए, लेकिन अगर आप प्रकृति के साथ अपने आप को नहीं जोड़ पाए तो आने वाले भविष्य को आप नहीं बचा सकते, क्योंकि पैसा प्रकृति को नहीं बना सकता। तो उसी विचारधारा को लेकर फिर मैंने अपनी जॉब रिजाइन करी और पैदल चलना शुरू। मैं अभी तक सत्रह राज्य पैदल चल चुका हूँ सर, जिसमें उत्तर प्रदेश, बिहार, झारखंड, छत्तीसगढ़, उड़ीसा, आंध्र प्रदेश, तेलंगाना, तमिलनाडु, केरल, कर्नाटक, गोवा, महाराष्ट्र, गुजरात और मध्य प्रदेश के बाद मैं उत्तराखंड गया। वहाँ से हिमाचल, लद्दाख, लद्दाख से कश्मीर और कश्मीर से पंजाब पहुँचा हूँ। पंजाब में अभी मैं सुल्तानपुर लोधी में हूँ, जहाँ पर हमारी पद्मश्री और राज्यसभा के सदस्य वर्तमान के गुरुजी, जो एक महान आत्मा है, जिन्होंने इस धरती को स्वर्ग बना दिया। मैं अपने शब्दों में अगर बोलूँ तो मैं उनके लिए कुछ बोल नहीं सकता, निशब्द हूँ। कल मैंने उनके साथ चार घंटे का वक्त बिताया और चार घंटे में जो मेरे जीवन में उन्होंने मार्गदर्शन दिया है, उस विचारधारा को लेके मैं पंजाब की धरती से अब मैं अलग अलग प्रदेशों में जाऊंगा, अलग अलग ज़िलों में जाऊंगा, अलग अलग गांव में जाऊंगा और शायद मेरे पास एक बहुत बड़ी स्टोरी है, रियल स्टोरी, जो मैं युवाओं को दिखा के प्रेरित कर पाऊंगा कि एक व्यक्ति अगर अकेले किसी बड़े संकल्प को लेकर निकले तो उसको बड़े रूप में परिवर्तित कर सकता है। युवाओं में आ, ये है कि आ, अगर नाइन टू ट्वेल्थ वाले बच्चे की बात करता हूँ, जब मैं सेमिनार्स करता हूँ तो उनके अंदर क्यूरियोसिटी बहुत है करने की। पिछले दो तीन सालों में एक, एक ट्रेंड चेंज हुआ है। दो हज़ार तेईस में बहुत ज़्यादा हीट वेव आई, दो हज़ार चौबीस में बहुत ज़्यादा हीट वेव आई, ग्लेशियर्स पिघल रही है, प्राकृतिक आपदाएं आ रही हैं, तो लोगों का ध्यान कहीं ना कहीं प्रकृति तरफ केंद्रित तो हो ही रहा है। जो पहले की अपेक्षा देखा जाए, अभी कहीं ना कहीं युवाओं का भी ध्यान काफ़ी इसकी तरफ बढ़-, बढ़ता दिखाई दे रहा है। मेरा टारगेट यही है कि भारत की शिक्षा व्यवस्था के अंदर एक पॉलिसी लाई जाए, जो मैं पैदल चल रहा हूँ। इसका मुख्य कारण ये है कि भारत में बीस करोड़ लोग क्लास वन से क्लास ट्वेल्व के बीच में रहते हैं। भारत देश हमारा आज़ाद हुआ नाइनटीन फिफ्टी टू में, टोटल भारत की जो जनसंख्या थी वो केवल छत्तीस करोड़ थी। आज हमारे पास में एक सौ बयालीस करोड़ लोग हैं। उस टाइम पेड़ ज़्यादा हुआ करते थे, पॉपुलेशन कम थी। आज पॉपुलेशन ज़्यादा है, पेड़ कम हो चुके हैं। आज हम पॉल्यूटेड एयर कंज्यूम कर रहे हैं, फिल्टर वाटर कंज्यूम कर रहे हैं, केमिकल फूड कंज्यूम कर रहे हैं, बट इस पर कोई बात नहीं कर रहा। और इसी एक चीज़ को लेकर मैं भारत की शिक्षा व्यवस्था के मेन स्ट्रीम में, क्योंकि भारत की शिक्षा व्यवस्था के अंदर पैसा, फेम, पावर के बारे में तो पढ़ाया जाता है, लेकिन कभी इसके बारे में नहीं पढ़ाया जाता कि अपनी धरती माँ को कैसे बचाना है। तो उसको लेके मैं एक शिक्षा व्यवस्था के अंदर पॉलिसी डिमांड कर रहा हूँ, ताकि हम युवाओं को जोड़ सकें और प्रकृति तरफ उनको लेके जा सकें।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।